ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਇੱਕ ਆਪਣੀ ਭੈਣ ਦੇ ਪੇਪਰ ਨਿਕਲੇ ਆ। ਇਹਨਾਂ ਦਾ ਨਾਮ ਹੈਗਾ ਜੀ ਕੀਰਤ ਖਹਿਰਾ ਤੇ ਇਹਨਾਂ ਦੇ ਪੇਪਰ ਜਿਹੜੇ ਹੈਗੇ ਕਸੇਤੇ ਤੋਂ ਨਿਕਲੇ ਆ ਤੇ ਟਾਈਮਿੰਗ ਬਹੁਤ ਲੇਟ ਆ ਤੇ ਕਾਫੀ ਆਪਣੇ ਵੀਰਾਂ ਭਰਾਵਾਂ ਦੇ ਆਪਾਂ ਨੂੰ ਟਾਈਮਿੰਗ ਨੂੰ ਲੈ ਕੇ ਵੀ ਕਾਫੀ ਸਵਾਲ ਆਉਂਦੇ ਆ। ਤੇ ਇਹਨਾਂ ਦੇ ਟਾਈਮ ਹੈਗਾ ਆ ਜੀ 9:23 ਮਿੰਟ ਤੇ 35 ਸੈਕਿੰਡ ਤੇ ਇਹਨਾਂ ਦੇ ਜਿਹੜੇ ਪੇਪਰ ਨਿਕਲੇ ਆ ਕਸੇਤੇ ਤੋਂ। ਤੇ ਇਹ ਕਹਿੰਦੇ ਹੈਗੇ ਆ ਕਿ ਨੂਲਾ ਉਸਤਾ ਜਿਹੜਾ ਇਹਨਾਂ ਨੂੰ ਮਿਲ ਚੁੱਕਾ ਆ ਤੇ ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ ਪੇਪਰ ਨਿਕਲਿਆਂ ਦੀਆਂ। ਤੇ ਹੋਰ ਵੀ ਜਿਹੜੇ ਆਪਣੇ ਵੀਰਾਂ ਨੇ ਪੇਪਰ ਭਰਾਇਓ ਆ, ਜਿਨ੍ਹਾਂ ਦੀ ਟਾਈਮਿੰਗ ਲੇਟ ਵੀ ਆ, ਉਹ ਵੀ ਜ਼ਿਆਦਾ ਟੈਨਸ਼ਨ ਨਾ ਲਓ, ਕਿਉਂਕਿ ਇਸ ਵਾਰ ਜਿਹੜੇ ਕਾਫੀ ਕੋਟਾ ਆ ਤੇ ਕਾਫੀ ਚਾਂਸ ਆ ਪੇਪਰ ਨਿਕਲਣ ਦੇ। ਤੇ ਕਾਫੀ ਵੀਰਾਂ ਦੇ ਆਪਾਂ ਨੂੰ ਕਮੈਂਟ ਆਉਂਦੇ ਆ ਡੋਮੈਸਟਿਕ ਪੇਪਰ ਤੇ ਜਿਹੜੇ ਆਹ ਸਾਲ ਵਾਲੇ ਪੇਪਰ ਸੀਗੇ ਮਾਰਚ ਮਹੀਨੇ ਵਾਲੇ, ਤੇ ਉਹ ਹਜੇ ਕਹਿੰਦੇ ਹੈਗੇ ਕਿ ਆਸ ਰੱਖਣੀ ਚਾਹੀਦੀ ਹੈ ਕਿ ਨਹੀਂ। ਬਿਲਕੁਲ ਤੁਹਾਨੂੰ ਆਸ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜੇ ਡੋਮੈਸਟਿਕ ਤੇ ਸਾਲ ਵਾਲੇ ਪੇਪਰ ਆ ਹਜੇ ਇਹ ਨਿਕਲਣੇ ਵੀ ਨਹੀਂ ਸ਼ੁਰੂ ਹੋਏ ਤੇ ਹਜੇ ਇਹ ਨਿਕਲਣੇ ਸ਼ੁਰੂ ਹੋਣੇ ਆ ਜਲਦੀ। ਹੋਰ ਥੋੜ੍ਹੇ ਦਿਨਾਂ ਦੇ ਵਿੱਚ ਹੀ, ਹਫ਼ਤੇ ਦੇ ਵਿੱਚ ਵਿੱਚ ਕਿਸੇ ਨਾ ਕਿਸੇ ਵੀਰ ਦੇ ਜਿਹੜੇ ਆ ਜ਼ਰੂਰ ਇਹ ਪੇਪਰ ਨਿਕਲੂਗੇ। ਤੇ ਜਦੋਂ ਵੀ ਕਿਸੇ ਵੀਰ ਦੇ ਪੇਪਰ ਨਿਕਲਦੇ ਆ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਦਾ, ਤਾਂ ਜੋ ਆਪਣੇ ਹੋਰ ਵੀ ਵੀਰਾਂ ਭਰਾਵਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲ ਸਕੇ। ਤੇ ਹੋਰ ਵੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਦੋਂ ਤੁਸੀਂ ਐਮਬੈਸੀ ਦੇ ਵਿੱਚ ਆਪਣੀ ਫਾਈਲ ਜਮ੍ਹਾਂ ਕਰਾਉਣ ਦੇ ਲਈ ਜਾਣਾ ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪਊਗਾ ਤੇ ਕਿਹੜੇ ਤੁਹਾਡੇ ਕੋਲ ਪੇਪਰ ਹੋਣੇ ਚਾਹੀਦੇ ਆ। ਤੇ ਗੱਲ ਕਰਾਂਗੇ ਅਪੁਆਇੰਟਮੈਂਟਾਂ ਬਾਰੇ, ਕਿਉਂਕਿ ਅਪੁਆਇੰਟਮੈਂਟਾਂ ਵੀ ਜਿਹੜੀਆਂ ਨਹੀਂ ਮਿਲ ਰਹੀਆਂ ਕਾਫੀ ਵੀਰਾਂ ਨੂੰ ਤੇ ਉਹਨਾਂ ਦੇ ਵੀ ਕਾਫੀ ਸਵਾਲ ਆਉਂਦੇ ਆ। ਤੇ ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਆ ਆਪਣੇ ਸ਼ਹਿਰ ਦਾ ਕੋਟਾ ਤਾਂ ਸਾਨੂੰ ਕਮੈਂਟ ਕਰਕੇ ਆਪਣਾ ਸ਼ਹਿਰ ਦੱਸ ਸਕਦੇ ਆ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਜਿਹੜਾ ਤੁਹਾਡੇ ਕਮੈਂਟ ਦਾ ਵੀ ਜਵਾਬ ਦੇਵਾਂਗੇ। ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਡੇ ਜਿਹੜੇ ਕਮੈਂਟ ਆ ਉਹਨਾਂ ਦੇ ਜਵਾਬ ਦਿੱਤੇ ਹੁੰਦੇ ਆ ਤੇ ਤੁਹਾਡੇ ਸਵਾਲ ਦਾ ਜਿਹੜਾ ਉਹ ਜਵਾਬ ਵੀਡੀਓ ਦੇ ਵਿੱਚ ਹੋ ਸਕਦਾ ਆ। ਤੇ ਜਿਹੜੇ ਵੀਰ ਆਪਣੇ ਨਵੇਂ ਆਉਂਦੇ ਆ ਕਿ ਉਹਨਾਂ ਦੇ ਲਈ ਜਿਹੜੀ ਆ ਲੈਂਗੁਏਜ ਇੱਥੇ ਇਟਲੀ ਦੇ ਵਿੱਚ ਬਹੁਤ ਇੰਪੋਰਟੈਂਟ ਆ ਤੇ ਇਹ ਜਿਹੜੀ ਲੈਂਗੁਏਜ ਆ ਇੰਗਲਿਸ਼ ਦੇ ਨਾਲ ਬਿਲਕੁਲ ਵੀ ਨਹੀਂ ਮਿਲਦੀ। ਤੇ ਜੇਕਰ ਤੁਸੀਂ ਵੀ ਸਿੱਖਣਾ ਚਾਹੁੰਦੇ ਆ ਇਟਾਲੀਅਨ ਲੈਂਗੁਏਜ ਪੰਜਾਬੀ ਦੇ ਵਿੱਚ ਤਾਂ ਆਪਾਂ ਜਿਹੜਾ ਇੱਕ ਸਪੈਸ਼ਲ ਤੁਹਾਡੇ ਲਈ ਚੈਨਲ ਬਣਾਇਆ, ਜਿਹਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਤਾ ਤੇ ਚੈਨਲ ਨੂੰ ਜਾ ਕੇ ਉੱਥੇ ਸਬਸਕ੍ਰਾਈਬ ਕਰ ਲਿਓ। ਤੇ ਚੈਨਲ ਦਾ ਨਾਮ ਹੈਗਾ ਜੀ ਇਟਾਲੀਅਨ ਪੰਜਾਬੀ ਤੇ ਉੱਥੇ ਤੁਸੀਂ ਇਟਾਲੀਅਨ ਲੈਂਗੁਏਜ ਜਿਹੜੀ ਆ ਪੰਜਾਬੀ ਦੇ ਵਿੱਚ ਸਿੱਖ ਸਕਦੇ ਆ। ਤੇ ਹੁਣ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਜੀ ਜਦੋਂ ਹੁਣ ਤੁਸੀਂ ਐਮਬੈਸੀ ਦੇ ਵਿੱਚ ਜਿਹੜੇ ਵੀਰਾਂ ਦੇ ਨੂਲੇ ਉਸਤੇ ਨਿਕਲ ਚੁੱਕੇ ਆ ਤੇ ਜਦੋਂ ਹੁਣ ਉਹਨਾਂ ਨੇ ਐਮਬੈਸੀ ਦੇ ਵਿੱਚ ਆਪਣੀ ਫਾਈਲ ਜਮ੍ਹਾਂ ਕਰਾਉਣ ਦੇ ਲਈ ਜਾਣਾ ਆ ਤਾਂ ਉਹਨਾਂ ਨੂੰ ਜਿਹੜੇ ਹੁਣ ਪੇਪਰ ਲੱਗਣਗੇ। ਤੇ ਪਹਿਲਾਂ ਜਿਹੜੇ ਸੀਗੇ ਉਹ ਪੇਪਰ ਬਹੁਤ ਘੱਟ ਲੱਗਦੇ ਹੁੰਦੇ ਸੀਗੇ ਤੇ ਹੁਣ ਜਿਹੜੀਆਂ ਨਵੀਆਂ ਰਿਕੁਆਇਰਮੈਂਟ, ਜਿਵੇਂ ਕਿ ਤੁਹਾਨੂੰ ਪਤਾ ਹੈ ਐਮਬੈਸੀ ਨੇ ਜਿਹੜੀਆਂ ਨਵੀਆਂ ਰਿਕੁਆਇਰਮੈਂਟ ਜਿਹੜੀਆਂ ਰੱਖ ਦਿੱਤੀਆਂ ਸੀਗੀਆਂ ਕਿ ਜਿਹੜੇ ਪੇਪਰ ਆ ਹੁਣ ਜਿਵੇਂ ਕਿ ਮਾਲਕ ਦੀ ਜਿਹੜੀ ਹੈਗੀ ਆ ਉਹ ਫੇਸ ਆਈਡੀ, ਜਿਹੜੀ ਕਿ ਮਾਲਕ ਦੇ ਜਿਹਦੇ ਉੱਤੇ ਸਾਈਨ ਹੋਣਗੇ ਤੇ ਉਹ ਕਮੂਨੇ ਵੱਲੋਂ ਅਟੈਸਟਡ ਹੋਊਗੀ। ਤੇ ਉਸ ਤੋਂ ਬਾਅਦ ਮਾਲਕ ਦੀ ਦਿਕਰਾਸਿਓਨੀ, ਉਹ ਵੀ ਜਿਹੜੀ ਆ ਅਟੈਸਟਡ ਹੋਣੀ ਚਾਹੀਦੀ ਆ ਕਮੂਨੇ ਵੱਲੋਂ। ਤੇ ਉਸ ਤੋਂ ਬਾਅਦ ਕੰਤਰਾਤੋ ਦੀ ਸੰਜੋਰਨੋ ਪੈਰ ਲਵੋਰੋ ਤੇ ਉਹ ਵੀ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਟਰੈਵਲ ਮੈਡੀਕਲ ਇੰਸ਼ੋਰੈਂਸ ਜਿਹੜਾ ਹੈ ਤੁਹਾਡੇ ਕੋਲ ਹੋਣਾ ਚਾਹੀਦਾ।
ਅਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਪਾਸਪੋਰਟ ਆ, ਪਾਸਪੋਰਟ ਦੀ ਜਿਹੜੀ ਵੈਲਿਡਿਟੀ ਆ ਅਤੇ ਉਹ ਵੀ ਜਿਹੜੀ ਹੈਗੀ ਆ ਤੁਹਾਡਾ ਜਦੋਂ ਵੀਜ਼ਾ ਆ ਉਸ ਤੋਂ 3 ਮਹੀਨੇ ਦੀ ਜਿਹੜੀ ਆ ਵੱਧ ਚਾਹੀਦੀ ਆ ਵੈਲਿਡਿਟੀ। ਜਦੋਂ ਤੁਹਾਡਾ ਵੀਜ਼ਾ ਐਕਸਪਾਇਰ ਹੁੰਦਾ ਉਸ ਤੋਂ 3 ਮਹੀਨੇ ਦੀ ਵੱਧ ਜਿਹੜੀ ਵੈਲਿਡਿਟੀ ਤੁਹਾਡੇ ਪਾਸਪੋਰਟ ਦੀ ਹੋਣੀ ਚਾਹੀਦੀ ਆ, ਤਾਂ ਤੁਹਾਡਾ ਜਿਹੜਾ ਵੀਜ਼ਾ ਆ ਉਹ ਲੱਗੂਗਾ, ਨਹੀਂ ਤਾਂ ਜਿਹੜੇ ਤੁਹਾਡੇ ਵੀਜ਼ੇ ਲੱਗਣ ਦੇ ਵਿੱਚ ਪ੍ਰੋਬਲਮ ਆ ਸਕਦੀ ਆ। ਅਤੇ ਇਹ ਗੱਲਾਂ ਦਾ ਤੁਸੀਂ ਕਾਫੀ ਧਿਆਨ ਰੱਖਿਓ। ਅਤੇ ਕਾਫੀ ਆਪਣੇ ਵੀਰਾਂ ਦੇ ਸਵਾਲ ਆਉਂਦੇ ਆ ਨੇਮ ਅਤੇ ਸਰਨੇਮ ਨੂੰ ਲੈ ਕੇ, ਅਤੇ ਤੁਹਾਡਾ ਵੀਜ਼ਾ ਲੱਗਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਜੇਕਰ ਤੁਹਾਡੇ ਪਾਸਪੋਰਟ ਦੇ ਉੱਤੇ ਨੇਮ ਅਤੇ ਸਰਨੇਮ, ਜੇਕਰ ਤੁਹਾਡੇ ਪਾਸਪੋਰਟ 'ਤੇ ਤੁਹਾਡਾ ਸਰਨੇਮ ਨਹੀਂ ਲੱਗਾ ਆ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਵੀਜ਼ਾ ਲੈਣ ਦੇ ਵਿੱਚ। ਉਹ ਸਿਰਫ ਪ੍ਰੋਬਲਮ ਇੱਥੇ ਬਾਅਦ ਦੇ ਵਿੱਚ ਆਉਂਦੀ ਆ ਤੁਹਾਨੂੰ ਇਟਲੀ ਦੇ ਵਿੱਚ ਆ ਕੇ, ਕਿਉਂਕਿ ਇੱਥੇ ਜਿਹੜਾ ਵੀ ਤੁਹਾਡਾ ਡਾਕੂਮੈਂਟ ਬਣਦਾ ਉਹਦੇ ਉੱਤੇ ਤੁਹਾਡਾ ਸਰਨੇਮ ਜਿਹੜਾ ਲਾਣ ਲੱਗਾ ਹੁੰਦਾ ਤੁਹਾਡੇ ਨਾਮ ਦੇ। ਅਤੇ ਇਸ ਕਰਕੇ ਜੇਕਰ ਤੁਹਾਡੇ ਪਾਸਪੋਰਟ 'ਤੇ ਨਹੀਂ ਵੀ ਹੈਗਾ ਤਾਂ ਤੁਸੀਂ ਉਹਨੂੰ ਇਟਲੀ ਦੇ ਵਿੱਚ ਆ ਕੇ ਚੇਂਜ ਕਰਵਾ ਸਕਦੇ ਆ। ਅਤੇ ਇੱਥੇ ਆ ਕੇ ਜਿਹੜੀ ਆ ਥੋੜ੍ਹੀ ਜਿਹੀ ਤੁਹਾਨੂੰ ਭੱਜ ਦੌੜ ਜ਼ਿਆਦਾ ਕਰਨੀ ਪੈਂਦੀ ਆ, ਇਸ ਕਰਕੇ ਆਪਾਂ ਤਾਂ ਹੀ ਕਹਿੰਦੇ ਹੁੰਦੇ ਆ ਕਿ ਤੁਸੀਂ ਇੰਡੀਆ ਤੋਂ ਜੇਕਰ ਕਰਾ ਲੈਂਦੇ ਆ ਤਾਂ ਸਭ ਤੋਂ ਵਧੀਆ ਗੱਲ ਆ। ਅਤੇ ਜਿਹੜੇ ਆਪਣੇ ਵੀਰ ਭਰਾ ਆ ਨਵੇਂ ਪਾਸਪੋਰਟ ਬਣਵਾਉਂਦੇ ਹੁੰਦੇ ਆ ਤਾਂ ਉਹ ਪਹਿਲਾਂ ਹੀ ਇਹਨਾਂ ਚੀਜ਼ਾਂ ਦਾ ਕਾਫੀ ਧਿਆਨ ਰੱਖਿਆ ਕਰੋ ਕਿ ਨੇਮ ਅਤੇ ਸਰਨੇਮ ਜਿਹੜਾ ਆ ਉਹ ਤੁਹਾਡੇ ਪਾਸਪੋਰਟ 'ਤੇ ਹੋਣਾ ਬਹੁਤ ਜ਼ਰੂਰੀ ਆ, ਅਤੇ ਖਾਸ ਕਰਕੇ ਜੇਕਰ ਤੁਸੀਂ ਇਟਲੀ ਦੇ ਪੇਪਰ ਭਰਾਉਣਾ ਚਾਹੁੰਦੇ ਆ। ਅਤੇ ਇਸ ਤੋਂ ਬਾਅਦ ਹੁਣ ਗੱਲ ਕਰ ਲੈਂਦੇ ਹੈਗੇ ਆ ਜੀ ਆਪਾਂ ਅਪੁਆਇੰਟਮੈਂਟਾਂ ਦੀ, ਕਿਉਂਕਿ ਕਾਫੀ ਆਪਣੇ ਵੀਰਾਂ ਭਰਾਵਾਂ ਨੂੰ ਜਿਨ੍ਹਾਂ ਨੂੰ ਹੁਣ ਨੂਲੇ ਵਾਸਤੇ ਮਿਲ ਚੁੱਕੇ ਆ ਅਤੇ ਉਹਨਾਂ ਨੂੰ ਅਪੁਆਇੰਟਮੈਂਟ ਲੈਣ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਆ, ਕਿਉਂਕਿ ਉਹ ਅਪੁਆਇੰਟਮੈਂਟਾਂ ਜਿਹੜੀਆਂ ਹਜੇ ਓਪਨ ਨਹੀਂ ਹੋਈਆਂ। ਅਤੇ ਇਸ ਤੋਂ ਪਹਿਲਾਂ ਵੀ ਕਾਫੀ ਵੀਰਾਂ ਦੇ ਜਿਹੜੇ ਨੂਲੇ ਵਾਸਤੇ ਜਨਵਰੀ ਦੇ ਵਿੱਚ ਜਾਂ ਉਹਨਾਂ ਦੇ ਬਾਅਦ ਵਿੱਚ ਆਏ ਆ ਤਾਂ ਉਹਨਾਂ ਨੂੰ ਹਜੇ ਤੱਕ ਵੀ ਜਿਹੜੀਆਂ ਅਪੁਆਇੰਟਮੈਂਟਾਂ ਨਹੀਂ ਮਿਲੀਆਂ, ਅਤੇ ਕਾਫੀ ਕਮੈਂਟ ਆਉਂਦੇ ਆ ਉਹਨਾਂ ਦੇ ਵੀ। ਅਤੇ ਅਪੁਆਇੰਟਮੈਂਟਾਂ ਜਿਹੜੀਆਂ ਹੈਗੀਆਂ ਜੀ ਹੁਣ ਜਿਹੜੀਆਂ ਜਲਦੀ ਓਪਨ ਹੋਣ ਜਾ ਰਹੀਆਂ ਆ, ਅਤੇ ਤੁਸੀਂ ਜਿਹਨੂੰ ਵੀ ਆਪਣਾ ਪਾਸਪੋਰਟ ਦਿੱਤਾ ਆ ਤਾਂ ਤੁਹਾਡਾ ਨੂਲਾ ਉਸਤਾ ਵੀ ਜਿਹੜਾ ਇਸ ਵਾਰ ਨਾਲ ਲੱਗੂਗਾ ਅਪੁਆਇੰਟਮੈਂਟ ਲੈਣ ਦੇ ਲਈ। ਅਤੇ ਇਸ ਕਰਕੇ ਜਿਹੜੇ ਵੀ ਆਪਣੇ ਵੀਰਾਂ ਭਰਾਵਾਂ ਨੂੰ ਇਸ ਵਾਰ ਅਪੁਆਇੰਟਮੈਂਟ ਦੀ ਲੋੜ ਆ ਉਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਜ਼ਰੂਰ ਮਿਲੂਗੀਆਂ, ਅਤੇ ਜਲਦੀ ਇਹ ਅਪੁਆਇੰਟਮੈਂਟਾਂ ਓਪਨ ਜਿਹੜੀਆਂ ਹੋਣ ਜਾ ਰਹੀਆਂ ਆ। ਅਤੇ ਤੁਸੀਂ ਧਿਆਨ ਰੱਖਿਓ, ਕਿਸੇ ਨਾਲ ਜਿਹੜਾ ਸੰਪਰਕ ਕਰ ਲਿਓ ਜਿਹੜਾ ਬੰਦਾ ਤੁਹਾਨੂੰ ਅਪੁਆਇੰਟਮੈਂਟ ਲੈ ਦੇਵੇ। ਅਤੇ ਜੇਕਰ ਤੁਸੀਂ ਅਪੁਆਇੰਟਮੈਂਟ ਆਪ ਵੀ ਚੱਕ ਸਕਦੇ ਆ ਤਾਂ ਤੁਸੀਂ ਜਿਹੜੀ ਆਪ ਵੀ ਔਨਲਾਈਨ ਜਿਹੜੀ ਉਹ ਲੈ ਸਕਦੇ ਆ ਅਪੁਆਇੰਟਮੈਂਟ। ਅਤੇ ਜਿਹੜੇ ਵੀਰਾਂ ਦੇ ਪੇਪਰ ਨਿਕਲੇ ਆ, ਖਾਸ ਕਰਕੇ ਜਿਹੜੇ 9 ਮਹੀਨੇ ਵਾਲੇ ਜਾਂ ਕੋਈ ਵੀ ਦਸੰਬਰ ਵਾਲੇ ਪੇਪਰ ਆ, ਤਾਂ ਉਹ ਜਲਦੀ ਤੋਂ ਜਲਦੀ ਆਪਣਾ ਜਿਹੜਾ ਨੂਲਾ ਉਸਤਾ ਆਪਣੇ ਏਜੰਟ ਕੋਲੋਂ ਲੈ ਲਿਓ, ਤਾਂ ਜੋ ਤੁਸੀਂ ਅਪੁਆਇੰਟਮੈਂਟ ਜਿਹੜੀ ਇਹ ਲੈ ਸਕੋ, ਕਿਉਂਕਿ ਇਸ ਵਾਰ ਹੁਣ ਜਿਹੜੀਆਂ ਅਪੁਆਇੰਟਮੈਂਟਾਂ ਖੁੱਲ੍ਹਣੀਆਂ ਇਸ ਤੋਂ ਬਾਅਦ ਪਤਾ ਨਹੀਂ ਅਪੁਆਇੰਟਮੈਂਟਾਂ ਜਿਹੜੀਆਂ ਕਦੋਂ ਕੁ ਤੱਕ ਮੁੜ ਕੇ ਖੁੱਲ੍ਹੂਗੀਆਂ। ਅਤੇ ਜੇਕਰ ਤੁਹਾਡੇ ਕੋਲ ਨੂਲਾ ਉਸਤਾ ਹੋਊਗਾ ਤਾਂ ਹੀ ਤੁਸੀਂ ਇਸ ਵਾਰ ਜਿਹੜੀਆਂ ਆਪਣੀਆਂ ਅਪੁਆਇੰਟਮੈਂਟਾਂ ਲੈ ਸਕਦੇ ਆ। ਅਤੇ ਇਸ ਦੇ ਨਾਲ ਹੀ ਆਪਣੇ ਬਹੁਤ ਸਾਰੇ ਵੀਰਾਂ ਨੇ ਜਿਹੜੇ 9 ਮਹੀਨੇ ਵਾਲੇ ਪੇਪਰ ਭਰਾਇਓ ਆ 2024 ਵਾਲੇ, ਅਤੇ ਕਾਫੀ ਵੀਰਾਂ ਦੇ ਜਿਹੜੇ ਪੇਪਰ ਨਿਕਲ ਰਹੇ ਆ ਅਤੇ ਉਹ ਸਾਨੂੰ ਦੱਸ ਵੀ ਰਹੇ ਆ। ਅਤੇ ਜਿਹੜੇ ਵੀ ਵੀਰਾਂ ਦੇ ਪੇਪਰ ਨਿਕਲ ਰਹੇ ਆ ਉਹ ਤੋਂ ਸਾਨੂੰ ਇੱਕ ਵਾਰ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਆ।
ਤੇ ਜਿਹੜੇ ਹੁਣ ਵੀਰਾਂ ਆਪਣਿਆਂ ਨੇ ਸਾਲ ਵਾਲੇ ਤੇ ਜਿਹੜੇ ਡੋਮੈਸਟਿਕ ਪੇਪਰ ਭਰਾਏ ਆ, ਉਹ ਹਜੇ ਪੇਪਰ ਜਿਹੜੇ ਆ ਨਿਕਲਣੇ ਨਹੀਂ ਸ਼ੁਰੂ ਹੋਏ, ਪਰ ਜਿਹੜੇ ਮਾਲਕਾਂ ਨੇ ਪੇਪਰ ਭਰੇ ਹੋ ਆ ਡੋਮੈਸਟਿਕ ਤੇ ਸਾਲ ਵਾਲੇ, ਉਹਨਾਂ ਨੂੰ ਹੁਣ ਜਿਹੜੀਆਂ ਈਮੇਲਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਕਿਹੜੇ ਕਿਹੜੇ ਪੇਪਰ ਆ ਜਿਹੜੇ ਉਹ ਤੁਹਾਡੇ ਘੱਟ ਹੁੰਦੇ ਆ। ਕਿਉਂਕਿ ਜਦੋਂ ਤੁਹਾਡਾ ਏਜੰਟ ਤੁਹਾਡੇ ਪੇਪਰ ਭਰਾਉਂਦਾ ਆ ਤਾਂ ਜਿਹੜਾ ਉਹ ਸਾਰੇ ਪੇਪਰ ਜਿਹੜੇ ਆ ਲਾਲ ਲਾ ਕੇ ਫਿਰ ਤੁਹਾਡੇ ਪੇਪਰ 'ਚ ਨਹੀਂ ਭਰਦਾ, ਕਿਉਂਕਿ ਇੱਦਾਂ ਜਿਹੜਾ ਆ ਕਾਫੀ ਖਰਚਾ ਆ ਜਾਂਦਾ ਹੁੰਦਾ। ਕਿਉਂਕਿ ਜਦੋਂ ਤੁਹਾਡੇ ਪੇਪਰ ਭਰੇ ਜਾਂਦੇ ਆ, ਤੁਹਾਡੇ ਏਜੰਟ ਨੂੰ ਇਹ ਨਹੀਂ ਪਤਾ ਹੁੰਦਾ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਕੋਟੇ ਵਿੱਚ ਆਉਣੇ ਆ ਜਾਂ ਨਹੀਂ ਆਉਣੇ। ਅਤੇ ਜੇਕਰ ਪਹਿਲਾ ਪੇਪਰ ਲਾਉਣੇ ਹੋਵੇ ਤਾਂ ਪੇਪਰ ਬਣਾਉਣ ਦੇ ਵਿੱਚ ਕਾਫੀ ਖਰਚਾ ਆ ਜਾਂਦਾ ਆ। ਅਤੇ ਇਸ ਕਰਕੇ ਜਿਹੜੇ ਜ਼ਿਆਦਾਤਰ ਏਜੰਟ ਆ ਉਹ ਪੇਪਰ ਜਿਹੜੇ ਆ ਬਾਅਦ ਦੇ ਵਿੱਚ ਜਮ੍ਹਾਂ ਕਰਾਉਂਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਪੇਪਰ ਜਿਹੜੇ ਆ ਉਹ ਕੋਟੇ ਵਿੱਚ ਆ ਚੁੱਕੇ ਆ। ਅਤੇ ਉਸ ਤੋਂ ਬਾਅਦ ਜਿਹੜੇ ਇਹ ਪੇਪਰ ਆ ਤੁਹਾਡੇ ਨਾਲ ਲਾਏ ਜਾਂਦੇ, ਉਸ ਤੋਂ ਬਾਅਦ ਤੁਹਾਡਾ ਜਿਹੜਾ ਨੂਲਾ ਉਸਤਾ ਜਾਰੀ ਹੁੰਦਾ ਆ। ਅਤੇ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ। ਅਤੇ ਹੋਰ ਵੀ ਜਿਹੜੇ ਇਹ ਸਾਲ ਵਾਲੇ ਪੇਪਰ ਇਹਨਾਂ ਨੂੰ ਉੱਦਾਂ ਵੀ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ ਨਿਕਲਣ ਨੂੰ। ਅਤੇ ਇਸ ਕਰਕੇ ਥੋੜ੍ਹੀ ਜਿਹੀ ਤੁਸੀਂ ਵੇਟ ਕਰੋ ਜਿਨ੍ਹਾਂ ਨੇ ਸਾਲ ਵਾਲੇ ਅਤੇ ਡੋਮੈਸਟਿਕ ਪੇਪਰ ਭਰਾਇਓ ਆ। ਅਤੇ ਜਿਹੜੇ ਵੀਰਾਂ ਨੇ 9 ਮਹੀਨੇ ਵਾਲੇ ਪੇਪਰ ਭਰਾਇਓ ਆ, ਬਹੁਤ ਜਗ੍ਹਾ ਤੋਂ ਪੇਪਰ ਉਹ ਨਿਕਲ ਰਹੇ ਆ ਅਤੇ ਹੌਲੀ ਹੌਲੀ ਜਿਹੜਾ ਉਹਨਾਂ ਨੂੰ ਵੀ ਜਿਹੜਾ ਨੂਲਾ ਉਸਤਾ ਜਿਹੜਾ ਮਿਲ ਜਾਣਾ ਆ, ਕਿਉਂਕਿ ਹਜੇ ਜਿਹੜੀ ਇੱਕ ਸਰਕਾਰ ਵੱਲੋਂ ਲਿਸਟ ਹੋਰ ਜਾਰੀ ਹੋਣੀ ਆ। ਅਤੇ ਕਾਫੀ ਆਪਣੇ ਵੀਰ ਭਰਾ ਪੁੱਛਦੇ ਆ ਕਿ ਇਹ ਸਰਕਾਰ ਦੀ ਜਿਹੜੀ ਲਿਸਟ ਆ ਕਦੋਂ ਕੁ ਤੱਕ ਜਿਹੜੀ ਜਾਰੀ ਕਰਨੀ ਆ। ਅਤੇ ਇਹ ਜਿਹੜੀ ਲਿਸਟ ਆ ਕਦੋਂ ਵੀ ਸਰਕਾਰ ਇਹ ਅਪਲੋਡ ਕਰ ਸਕਦੀ ਆ, ਕਿਉਂਕਿ ਕੋਈ ਪੱਕੀ ਤਰੀਕ ਨਹੀਂ ਹੁੰਦੀ ਕਿ ਇੰਨੀ ਤਰੀਕ ਨੂੰ ਇਹਨਾਂ ਨੇ ਅਪਲੋਡ ਕਰਨੀ ਆ, ਕਿ ਕਦੋਂ ਵੀ ਜਦੋਂ ਇਹ ਕੋਟਾ ਵੰਡਿਆ ਜਾਊਗਾ ਦੁਬਾਰਾ 'ਚ, ਉਦੋਂ ਇਹ ਲਿਸਟ ਜਿਹੜੀ ਆ ਅਪਲੋਡ ਕਰ ਦਿੱਤੀ ਜਾਊਗੀ ਅਤੇ ਆਪਾਂ ਜਿਹੜੀ ਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਉਂਦੇ ਹੁੰਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਘੰਟੀ ਵਾਲੇ ਬਟਨ ਨੂੰ ਵੀ ਜਿਹੜਾ ਆਲ 'ਤੇ ਜ਼ਰੂਰ ਪ੍ਰੈਸ ਕਰ ਲਿਆ ਕਰੋ, ਤਾਂ ਜੋ ਜਿਹੜੀ ਹਰੇਕ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ ਵੀ ਜ਼ਰੂਰ ਕਰ ਲਿਆ ਕਰੋ ਅਤੇ ਕਮੈਂਟ ਕਰਕੇ ਤੁਸੀਂ ਕੋਈ ਆਪਣਾ ਵੀ ਸਵਾਲ ਜਵਾਬ ਪੁੱਛ ਸਕਦੇ ਆ। ਅਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਹੁਣ ਆਪਾਂ ਦੇਖ ਲੈਂਦੇ ਹਾਂ ਜੀ ਜਿਹੜੇ ਤੁਹਾਡੇ ਦੁਆਰਾ ਕੀਤੇ ਜਾਂਦੇ ਆ ਵੀਡੀਓ ਦੇ ਥੱਲੇ ਕਮੈਂਟ। ਅਤੇ ਕਾਫੀ ਕਮੈਂਟ ਆਪਣੇ ਵੀਰਾਂ ਭਰਾਵਾਂ ਦੇ ਆਉਂਦੇ ਹੁੰਦੇ ਆ ਕਿ ਉਹਨਾਂ ਦੇ ਜਿਹੜੀ ਆ ਸਿਟੀ ਦਾ ਕਿੰਨਾ ਕੋਟਾ ਹੈ ਅਤੇ ਉਹਨਾਂ ਦੀ ਟਾਈਮਿੰਗ ਉਹ ਸ਼ੇਅਰ ਕਰਦੇ ਹੁੰਦੇ ਆ। ਅਤੇ ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਆ ਤੁਹਾਡੀ ਸਿਟੀ ਦਾ ਕੋਟਾ ਤਾਂ ਤੁਸੀਂ ਕਮੈਂਟ ਕਰ ਸਕਦੇ ਆ, ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਵੀ ਜਿਹੜਾ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਤੇ ਜੇਕਰ ਤੁਹਾਡੇ ਕਮੈਂਟ ਦਾ ਜਵਾਬ ਵੀਡੀਓ ਦੇ ਵਿੱਚ ਨਹੀਂ ਹੁੰਦਾ ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ ਉੱਤੇ ਜਾ ਕੇ ਫੋਲੋ ਕਰਕੇ ਉੱਥੇ ਜਾ ਕੇ ਮੈਸੇਜ ਕਰ ਸਕਦੇ ਆ, ਅਤੇ ਲਿੰਕ ਜਿਹੜਾ ਹੈ ਉਹਦਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਹੈ ਅਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ। ਅਤੇ ਹੁਣ ਸਭ ਤੋਂ ਪਹਿਲਾ ਕਮੈਂਟ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾ ਕਮੈਂਟ ਹੈਗਾ ਜੀ ਗਿੱਲ ਸਾਹਿਬ ਵੱਲੋਂ, ਅਤੇ ਇਹਨਾਂ ਦਾ ਕਮੈਂਟ ਹੈਗਾ CE ਤੋਂ ਇਹਨਾਂ ਨੇ ਪੇਪਰ ਭਰੇ ਸੀਗੇ 9:02 'ਤੇ, ਅਤੇ ਟਾਈਮਿੰਗ ਇਹਨਾਂ ਦੀ ਕਾਫੀ ਵਧੀਆ ਆ। ਅਤੇ CE ਦਾ ਮਤਲਬ ਹੁੰਦਾ ਜੀ ਕਸੇਰਤਾ। ਭਾਵੇਂ ਇਹਨਾਂ ਦੇ 9 ਮਹੀਨੇ ਵਾਲੇ ਪੇਪਰ ਭਰ ਹੋਏ ਹੋਊਗੇ, ਭਾਵੇਂ ਇਹਨਾਂ ਦੇ ਸਾਲ ਵਾਲੇ ਅਤੇ ਭਾਵੇਂ ਇਹਨਾਂ ਦੇ ਡੋਮੈਸਟਿਕ, ਅਤੇ ਕਾਫੀ ਚਾਂਸ ਆ ਇਹਨਾਂ ਦੇ ਪੇਪਰ ਨਿਕਲਣ ਦੇ, ਕਿਉਂਕਿ ਕਸੇਰਤੇ ਦਾ ਜਿਹੜਾ ਮਾਲਕਾਂ ਵੱਲੋਂ 9 ਮਹੀਨੇ ਵਾਲੇ ਪੇਪਰਾਂ ਦਾ ਕੋਟਾ ਹੈਗਾ 150, ਐਗਰੀਕਲਚਰ ਏਜੰਸੀਆਂ ਵੱਲੋਂ ਹੈਗਾ ਜੀ 250, ਅਤੇ ਕਾਫੀ ਚਾਂਸ ਆ ਇੱਥੋਂ ਪੇਪਰ ਨਿਕਲਣ ਦੇ।
ਕਿਉਂਕਿ ਇੱਕ ਆਪਣੀ ਭੈਣ ਨੇ ਆਪਣੇ ਨਾਲ ਸ਼ੇਅਰ ਕੀਤਾ ਸੀਗਾ, ਜਿਹਦਾ ਨਾਮ ਹੈਗਾ ਜੀ ਕਿਰਤ ਖੈਰਾ, ਉਹਨਾਂ ਦੇ ਪੇਪਰ ਜਿਹੜੇ ਆ ਕਸੇਰਤੇ ਤੋਂ ਹੀ ਨਿਕਲੇ ਸੀਗੇ ਅਤੇ ਇਹਨਾਂ ਦੇ ਵੀ ਜਿਹੜੇ ਪੇਪਰ ਆ ਕਸੇਰਤੇ ਤੋਂ ਹੀ ਭਰੇ ਗਏ ਆ। ਅਤੇ ਇਹਨਾਂ ਦੀ ਟਾਈਮਿੰਗ ਜਿਹੜੀ ਸੀਗੀ ਪੇਪਰ ਨਿਕਲਣ ਦੀ, ਉਹ ਹੈਗੀ ਆ ਜੀ 9:23 ਮਿੰਟ ਤੇ 35 ਸੈਕਿੰਡ 'ਤੇ ਉਹਨਾਂ ਦੇ ਪੇਪਰ ਨਿਕਲੇ ਆ। ਅਤੇ ਜੇ ਇੰਨੀ ਲੇਟ ਟਾਈਮਿੰਗ ਵਾਲੇ ਪੇਪਰ ਨਿਕਲ ਸਕਦੇ ਆ, ਅਤੇ 9:02 ਮਿੰਟ ਵਾਲੇ ਜਿਹੜੇ ਆ ਉਹ ਤਾਂ ਜ਼ਰੂਰ ਨਿਕਲੂਗੇ, ਅਤੇ ਤੁਸੀਂ ਥੋੜ੍ਹੀ ਜਿਹੀ ਵੇਟ ਕਰ ਲਓ, ਤੁਹਾਡੇ ਪੇਪਰ ਜਿਹੜੇ ਆ ਜ਼ਰੂਰ ਨਿਕਲ ਸਕਦੇ ਆ। ਅਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਇਟਲੀ ਵਾਲੇ ਵੱਲੋਂ, ਅਤੇ ਇਹਨਾਂ ਦਾ ਕਮੈਂਟ ਹੈਗਾ ਕਿ ਸਿਹਤ 'ਤੇ ਤੋਂ ਭਰੇ ਸੀ, ਟਾਈਮਿੰਗ ਹੈਗੀ ਆ 9:04 ਮਿੰਟ ਤੇ 10 ਸੈਕਿੰਡ, ਅਤੇ ਜਿਹੜੇ ਪੇਪਰ ਆ 9 ਮਹੀਨਿਆਂ ਵਾਲਿਆਂ ਦੇ ਭਰ ਹੋਏ ਸੀਗੇ, ਅਤੇ ਇਹ ਕਹਿੰਦੇ ਹੈਗੇ ਕਿੰਨੇ ਕੁ ਪਰਸੈਂਟ ਚਾਂਸ ਆ। ਅਤੇ ਕਾਫੀ ਚਾਂਸ ਆ ਤੁਹਾਡੇ ਪੇਪਰ ਨਿਕਲਣ ਦੇ, ਕਿਉਂਕਿ ਕਾਫੀ ਆਪਣੇ ਵੀਰਾਂ ਭਰਾਵਾਂ ਦੇ ਜਿਹੜੇ ਕਸੇਤੇ ਤੋਂ ਪੇਪਰ ਨਿਕਲ ਰਹੇ ਆ। ਅਤੇ ਇੱਕ ਆਪਣੇ ਵੀਰ ਦੇ ਪਹਿਲਾਂ ਪੇਪਰ ਨਿਕਲੇ ਸੀਗੇ, ਜਿਨ੍ਹਾਂ ਦਾ ਨਾਮ ਹੈਗਾ ਜੀ ਜੱਸਾ, ਅਤੇ 9:01 ਮਿੰਟ 'ਤੇ ਇਹਨਾਂ ਦੇ 9 ਮਹੀਨੇ ਵਾਲੇ ਜਿਹੜੇ ਪੇਪਰ ਨਿਕਲੇ ਸੀਗੇ। ਅਤੇ ਪੇਪਰ ਨਿਕਲ ਰਹੇ ਆ ਅਤੇ ਹੌਲੀ ਹੌਲੀ ਜਿਹੜੇ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਪੇਪਰ ਮਿਲ ਰਹੇ ਆ। ਜਿਵੇਂ ਤੁਹਾਡੇ ਏਜੰਟਾਂ ਨੂੰ ਪੇਪਰ ਮਿਲ ਰਿਹਾ, ਉਸ ਤੋਂ ਬਾਅਦ ਜਿਹੜੇ ਆ ਸਾਰੇ ਹੌਲੀ ਹੌਲੀ ਤੁਹਾਨੂੰ ਪੇਪਰ ਮਿਲ ਰਹੇ ਆ। ਅਤੇ ਇਸ ਤੋਂ ਬਾਅਦ ਹੁਣ ਚੱਲਦੇ ਹੈਗੇ ਜੀ ਅਗਲੇ ਕਮੈਂਟ ਵੱਲ, ਅਤੇ ਅਗਲਾ ਕਮੈਂਟ ਹੈਗਾ ਕੋਈ ਯੂਜ਼ਰ ਨੇਮ ਵੱਲੋਂ, ਅਤੇ ਇਹਨਾਂ ਦਾ ਕਮੈਂਟ ਹੈਗਾ, ਭਾਜੀ ਮੇਰੇ ਪੇਪਰ AR city ਤੋਂ ਭਰ ਹੋਏ ਸੀਗੇ 21 ਮਾਰਚ ਨੂੰ, ਅਤੇ ਟਾਈਮਿੰਗ ਹੈਗੀ ਆ 9:03 ਮਿੰਟ ਤੇ 38 ਸੈਕਿੰਡ 'ਤੇ ਕਲਿੱਕ ਹੋਏ ਸੀਗੇ, ਕਹਿੰਦੇ ਕਿੰਨੇ ਚਾਂਸ ਆ, ਨਰੇਸ਼ ਮਾਸਕਟ ਵੱਲੋਂ। ਅਤੇ ਇਹਨਾਂ ਦੇ ਜੇਕਰ ਹੁਣ ਆਪਾਂ ਦੇਖ ਲਈਏ, AR city ਹੈਗੀ ਆ ਜੀ ਅਰੀਜ਼ੋ ਸਿਟੀ ਤੋਂ ਜਿਹੜੇ ਇਹਨਾਂ ਦੇ ਡੋਮੈਸਟਿਕ ਪੇਪਰ ਕਲਿੱਕ ਹੋਏ ਸੀਗੇ, ਅਤੇ ਇੱਥੇ ਦਾ ਜਿਹੜਾ ਡੋਮੈਸਟਿਕ ਕੋਟਾ ਹੈਗਾ ਉਹ ਹੈਗਾ ਜੀ 50, ਅਤੇ ਕਾਫੀ ਘੱਟ ਕੋਟਾ ਹੈ ਇੱਥੇ ਦਾ। ਅਤੇ ਹੁਣ ਡਿਪੈਂਡ ਇਹ ਕਰਦਾ ਹੈ ਕਿ ਕਿੰਨੇ ਕੁ ਜਾਣਿਆਂ ਨੇ ਉੱਥੋਂ ਪੇਪਰ ਭਰਾਏ ਹੋਊਗੇ। ਅਤੇ ਟਾਈਮਿੰਗ ਤੁਹਾਡੀ ਠੀਕ ਆ, ਹਜੇ ਤੁਸੀਂ ਥੋੜ੍ਹੀ ਜਿਹੀ ਹੋਰ ਵੇਟ ਕਰ ਲਓ ਅਤੇ ਤੁਹਾਡੇ ਜਿਹੜੇ ਮਾਲਕ ਨੇ ਤੁਹਾਨੂੰ ਦੱਸ ਦੇਣਾ ਕਿ ਤੁਹਾਡੇ ਪੇਪਰ ਕੋਟੇ ਵਿੱਚ ਆਏ ਆ ਜਾਂ ਨਹੀਂ ਆਏ। ਅਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹੈਗੇ ਜੀ। ਅਗਲਾ ਕਮੈਂਟ ਹੈਗਾ ਕਿਰਪਾਲ ਝਿੰਜਰ ਵੱਲੋਂ, ਅਤੇ ਇਹਨਾਂ ਦਾ ਕਮੈਂਟ ਹੈਗਾ, ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅਤੇ ਇਹ ਕਹਿੰਦੇ ਹੈਗੇ ਕੰਮਕਾਰ ਕਿਵੇਂ ਆ ਅਤੇ ਹੈਲਥ ਕਿਵੇਂ ਆ? ਸਭ ਵਧੀਆ, ਬਸ ਸਭ ਠੀਕ ਠਾਕ ਹੈ ਜੀ, ਵਾਹਿਗੁਰੂ ਜੀ ਦੀ ਕਿਰਪਾ। ਅਤੇ ਇਹ ਕਹਿ ਰਹੇ ਹੈਗੇ ਆ ਲਤੀਨਾ ਦੇ ਸਾਲ ਵਾਲੇ ਪੇਪਰ 2024 ਵਾਲੇ ਅਪਲੋਡ ਹੋ ਗਏ ਜਾਂ ਨਹੀਂ? ਅਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਸਾਲ ਵਾਲੇ ਅਤੇ ਡੋਮੈਸਟਿਕ ਪੇਪਰ ਆ, ਹੁਣ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਅਪਲੋਡ ਹੋਣੇ ਸ਼ੁਰੂ ਹੋ ਗਏ ਆ, ਅਤੇ ਮਾਲਕਾਂ ਨੂੰ ਜਿਹੜੀਆਂ ਮੇਲਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਕਿ ਉਹਨਾਂ ਦੇ ਕਿਹੜੇ ਕਿਹੜੇ ਪੇਪਰ ਘੱਟ ਆ, ਅਤੇ ਜਦੋਂ ਮਾਲਕ ਜਮ੍ਹਾਂ ਕਰਾਊਗੇ ਇਹ ਪੇਪਰ ਜਿਹੜੇ ਆ, ਉਦੋਂ ਉਦੋਂ ਜਿਹੜੇ ਆ ਤੁਹਾਨੂੰ ਹੌਲੀ ਹੌਲੀ ਜਿਹੜੇ ਫਿਰ ਨੂਲੇ ਔਸਤ ਜਿਹੜੇ ਮਿਲਣੇ ਸ਼ੁਰੂ ਹੋ ਜਾਣੇ ਆ। ਅਤੇ ਹਜੇ ਜਿਹੜੇ ਆ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਲਿਸਟ ਜਿਹੜੀ ਆ ਜਿਹੜੇ ਇਹ ਅਪਲੋਡ ਹੋ ਗਏ ਆ, ਪਰ ਹਜੇ ਜਿਹੜੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਇਹ ਅਪਲੋਡ ਹੋ ਰਹੇ ਆ, ਅਤੇ ਕਈਆਂ ਦੇ ਵਿੱਚ ਜਿਹੜਾ ਪ੍ਰੋਸੈਸ ਥੋੜ੍ਹਾ ਜਿਹਾ ਤੇਜ਼ ਚੱਲਦਾ ਅਤੇ ਕਈਆਂ ਦੇ ਵਿੱਚ ਥੋੜ੍ਹਾ ਹੌਲੀ ਚੱਲਦਾ। ਅਤੇ ਹੋਰ ਕੁਝ ਕੁ ਸਮੇਂ ਦੇ ਬਾਅਦ ਹੀ ਜਿਹੜਾ ਤੁਸੀਂ ਹਫ਼ਤਾ ਥੋੜ੍ਹਾ ਜਿਹਾ ਵੇਟ ਕਰ ਲਓ ਕਿ ਹੋਰ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਪਤਾ ਲੱਗ ਜਾਣਾ ਕਿ ਤੁਹਾਡੇ ਪੇਪਰ ਜਿਹੜੇ ਕੋਟੇ ਵਿੱਚ ਆਏ ਆ ਜਾਂ ਨਹੀਂ ਆਏ।
ਤੇ ਇਸ ਤੋਂ ਬਾਅਦ ਚੱਲਦੇ ਹੈਗੇ ਜੀ ਅਗਲੇ ਕਮੈਂਟ ਵੱਲ। ਅਗਲਾ ਕਮੈਂਟ ਹੈਗਾ ਕੋਈ ਯੂਜ਼ਰ ਨੇਮ, ਤੇ ਇਹ ਕਹਿ ਰਹੇ ਹੈਗੇ ਆ, ਭਾਜੀ ਮੇਰੇ ਲਤੀਨਾ ਤੋਂ ਪੇਪਰ 9:00 ਮਿੰਟ ਤੇ 58 ਸੈਕਿੰਡ ਤੇ ਕਲਿੱਕ ਹੋਏ ਸੀਗੇ ਤੇ ਕੋਈ ਵੀ ਅਪਡੇਟ ਜਿਹੜੀ ਹਜੇ ਨਹੀਂ ਮਿਲੀ 9 ਮਹੀਨੇ ਵਾਲੇ ਪੇਪਰਾਂ ਦੀ। ਤੇ ਲਤੀਨਾ ਦੇ ਵਿੱਚੋਂ ਵੀ ਜਿਹੜੇ ਇਹ ਪੇਪਰ ਨਿਕਲ ਰਹੇ ਹੈਗੇ ਆ ਜੀ 9 ਮਹੀਨੇ ਵਾਲੇ, ਤੇ ਪਹਿਲਾਂ ਆਪਣੇ ਕਾਫੀ ਵੀਰਾਂ ਨੇ ਆਪਾਂ ਨਾਲ ਜਿਹੜਾ ਉਹ ਸ਼ੇਅਰ ਕੀਤਾ ਸੀਗਾ ਲਤੀਨਾ ਤੋਂ। ਤੇ ਇੱਕ ਵੀਰ ਦੇ ਜਿਹੜੇ ਲਤੀਨਾ ਤੋਂ ਪੇਪਰ ਨਿਕਲੇ ਸੀਗੇ ਤੇ ਜਿਨ੍ਹਾਂ ਦਾ ਨਾਮ ਸੀਗਾ ਪਰਮਜੀਤ ਢਿੱਲੋਂ, ਤੇ ਲਤੀਨਾ ਤੋਂ ਉਹਨਾਂ ਦੇ ਨਿਕਲੇ ਸੀ 9:21 ਮਿੰਟ ਤੇ। ਤੇ ਤੁਹਾਡੀ ਜਿਹੜੀ ਟਾਈਮਿੰਗ ਆ ਬਹੁਤ ਵਧੀਆ ਆ ਤੇ ਤੁਹਾਡੇ ਪੇਪਰ ਜਿਹੜੇ ਆ ਜ਼ਰੂਰ ਨਿਕਲੂਗੇ। ਤੇ ਇੱਦਾਂ ਨਹੀਂ ਹੈਗੀ ਕਿ ਤੁਹਾਨੂੰ ਜਿਹੜੀ ਅਗਲੀ ਲਿਸਟ ਦੀ ਵੇਟ ਕਰਨੀ ਪਊਗੀ, ਕਿਉਂਕਿ ਟਾਈਮਿੰਗ ਤੁਹਾਡਾ ਪਹਿਲੇ ਬਹੁਤ ਵਧੀਆ ਆ ਤੇ ਤੁਹਾਡੇ ਪੇਪਰ ਜਿਹੜੇ ਆ ਬਹੁਤ ਚਾਂਸ ਆ ਪੇਪਰ ਨਿਕਲਣ ਦੇ। ਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹੈਗੇ ਆ ਜੀ। ਅਗਲਾ ਕਮੈਂਟ ਹੈਗਾ ਹਰਸ਼ ਕਾਲੀਆ ਵੱਲੋਂ, ਤੇ ਇਹਨਾਂ ਦਾ ਕਮੈਂਟ ਹੈਗਾ, ਭਾਜੀ ਮੇਰੇ ਪੇਪਰਾਂ ਦੀ ਟਾਈਮਿੰਗ 9:03 ਮਿੰਟ ਤੇ 6 ਸੈਕਿੰਡ EF city ਤੋਂ ਕੋਈ ਚਾਂਸ ਹੈਗਾ ਆ ਤੇ ਤੁਸੀਂ ਦੱਸਿਓ ਜ਼ਰੂਰ 25 ਮਾਰਚ ਵਾਲੇ। ਤੇ ਇਹ ਜਿਹੜੀ EF city, ਕੋਈ ਵੀ ਜ਼ਿਲ੍ਹਾ ਜਿਹੜਾ ਆ EF ਤੋਂ ਜਿਹੜਾ ਨਹੀਂ ਸਟਾਰਟ ਹੁੰਦਾ, FE ਹੈਗਾ ਆ ਤੇ EF ਦਾ ਜਿਹੜਾ ਆ ਕੋਈ ਵੀ ਨਹੀਂ ਹੈਗਾ। ਤੁਸੀਂ ਇੱਕ ਵਾਰ ਸਾਨੂੰ ਇੰਸਟਾਗ੍ਰਾਮ ਉੱਤੇ ਜਾ ਕੇ ਮੈਸੇਜ ਕਰ ਸਕਦੇ ਆ ਤੇ ਜੇਕਰ ਤੁਹਾਡੀ ਇਹ ਲਿਸਟ ਦੇ ਉੱਤੇ EF ਲਿਖਿਆ ਤਾਂ ਸਾਨੂੰ ਭੇਜ ਸਕਦੇ ਆ ਤੇ ਆਪਾਂ ਜਿਹੜੀ ਤੁਹਾਨੂੰ ਚੈੱਕ ਕਰਕੇ ਦੱਸ ਦੇਵਾਂਗੇ ਕਿ ਲਿਸਟ ਕਿਤੇ ਜਿਹੜੀ ਇਹ ਫੇਕ ਤਾਂ ਨਹੀਂ ਹੈਗੀ, ਕਿਉਂਕਿ ਇਸ ਵਾਰ ਜਿਹੜੇ ਆ ਕਾਫੀ ਪੇਪਰ ਭਰ ਹੋਏ ਆ ਤੇ ਲਗਭਗ 7 ਲੱਖ ਦੇ ਕਰੀਬ ਜਿਹੜੇ ਪੇਪਰ ਭਰ ਹੋਏ ਆ ਤੇ ਕੋਟਾ ਸੀਗਾ ਸਾਰੇ ਪੇਪਰਾਂ ਦਾ 1,51,000, ਤੇ ਕਾਫੀ ਜਿਹੜਾ ਆ ਪ੍ਰੋਬਲਮ ਆਉਣੀ ਸੀਗੀ ਕਿ ਫੇਕ ਵੀ ਜਿਹੜੀਆਂ ਇਹ ਤੁਹਾਡੀਆਂ ਰਸੀਦਾਂ ਹੋ ਸਕਦੀਆਂ। ਤੇ ਤੁਸੀਂ ਸਾਨੂੰ ਇੰਸਟਾਗ੍ਰਾਮ ਉੱਤੇ ਆਪਣੀ ਜਿਹੜੀ ਇਹ ਰਸੀਦ ਭੇਜ ਸਕਦੇ ਆ, ਕਿਉਂਕਿ EF ਜੇਕਰ ਲਿਖਿਆ ਤਾਂ EF ਦੀ ਨਾਂ ਦੀ ਜਿਹੜਾ ਕੋਈ ਵੀ ਜ਼ਿਲ੍ਹਾ ਇਟਲੀ ਦੇ ਵਿੱਚ ਨਹੀਂ ਹੈਗਾ। FE ਹੈਗਾ ਆ, ਪਰ EF ਜਿਹੜਾ ਉਹ ਕੋਈ ਵੀ ਜ਼ਿਲ੍ਹਾ ਨਹੀਂ ਹੈਗਾ। ਤੇ ਇਸ ਤੋਂ ਬਾਅਦ ਹੁਣ ਚੱਲਦੇ ਹੈਗੇ ਜੀ ਅਗਲੇ ਕਮੈਂਟ ਵੱਲ। ਅਗਲਾ ਕਮੈਂਟ ਹੈਗਾ ਜੋਗਿੰਦਰ, ਤੇ ਇਹਨਾਂ ਦਾ ਕਮੈਂਟ ਹੈਗਾ CE time ਹੈਗਾ 9:09 ਮਿੰਟ ਤੇ 47 ਸੈਕਿੰਡ, ਇਹ ਕਹਿੰਦੇ ਆ ਹਜੇ ਨਿਕਲੇ ਨਹੀਂ। ਤੇ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੇ 9 ਮਹੀਨੇ ਵਾਲੇ ਕਸੇਰਤੇ ਤੋਂ ਇਹਨਾਂ ਦੇ ਪੇਪਰ ਭਰੇ ਆ ਤੇ 9 ਮਹੀਨੇ ਵਾਲੇ ਪੇਪਰ ਨਿਕਲ ਰਹੇ ਆ। ਤੇ ਹੁਣੇ ਆਪਾਂ ਨੂੰ ਹਜੇ ਇੱਕ ਦਿਨ ਪਹਿਲਾਂ ਆਪਣੇ ਵੀਰ ਨੇ ਦੱਸਿਆ ਕਿ ਉਹਨਾਂ ਦੇ ਜਿਹੜੇ ਪੇਪਰ ਨਿਕਲੇ ਆ ਕਸੇਰਤੇ ਤੋਂ, ਤੇ ਟਾਈਮਿੰਗ ਉਹਨਾਂ ਦੀ ਵੀ ਜਿਹੜੀ ਕਾਫੀ ਲੇਟ ਸੀਗੀ। ਤੇ ਤੁਹਾਡੇ ਵੀ ਕਸੇਰਤੇ ਤੋਂ ਪੇਪਰ ਭਰ ਹੋਏ ਆ, ਤੁਹਾਡੇ ਵੀ ਜਿਹੜੇ ਪੇਪਰ ਉਹ ਜ਼ਰੂਰ ਨਿਕਲ ਸਕਦੇ ਆ। ਤੇ ਇੱਕ ਵਾਰ ਤੁਸੀਂ ਆਪਣੇ ਏਜੰਟ ਦੇ ਨਾਲ ਜਿਹੜੀ ਆ ਜ਼ਰੂਰ ਗੱਲ ਕਰ ਲਿਓ। ਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹੈਗੇ ਜੀ। ਅਗਲਾ ਕਮੈਂਟ ਹੈਗਾ ਲਾਡੀ ਵੱਲੋਂ, ਤੇ ਇਹਨਾਂ ਦਾ ਕਮੈਂਟ ਹੈਗਾ, ਭਾਜੀ ਮੇਰੇ ਅਵਲੀਨੋ ਤੋਂ ਭਰ ਹੋਏ ਸੀਗੇ 9 ਮੰਥ ਵਾਲੇ ਤੇ ਟਾਈਮਿੰਗ ਹੈਗੀ ਆ 9:01 ਮਿੰਟ ਤੇ 51 ਸੈਕਿੰਡ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਅਵਲੀਨੋ ਦਾ ਕੋਟਾ ਦੇਖ ਲੈਂਦੇ ਆ 9 ਮਹੀਨੇ ਵਾਲੇ ਪੇਪਰਾਂ ਦਾ। ਤੇ ਜਿਹੜੇ ਤਾਂ ਮਾਲਕਾਂ ਵੱਲੋਂ ਪੇਪਰ ਭਰ ਹੋਣੇ ਸੀਗੇ ਉਹਦਾ ਕੋਟਾ ਹੈਗਾ ਜੀ 600, ਤੇ ਜਿਹੜੇ ਐਗਰੀਕਲਚਰ ਏਜੰਸੀਆਂ ਵੱਲੋਂ ਪੇਪਰ ਭਰ ਹੋਣੇ ਸੀ ਉਹਦਾ ਕੋਟਾ ਹੈਗਾ 300। ਤੇ ਕਾਫੀ ਚਾਂਸ ਆ ਤੁਹਾਡੇ ਪੇਪਰ ਨਿਕਲਣ ਦੇ, ਕਿਉਂਕਿ ਟਾਈਮਿੰਗ ਤੁਹਾਡੀ ਜਿਹੜੀ ਬਹੁਤ ਵਧੀਆ ਆ। ਤੇ ਇਸ ਤੋਂ ਬਾਅਦ ਹੁਣ ਚੱਲਦੇ ਹੈਗੇ ਜੀ ਅਗਲੇ ਕਮੈਂਟ ਵੱਲ। ਅਗਲਾ ਕਮੈਂਟ ਹੈਗਾ ਗੁਰੀ ਮੋਗਾ ਵੱਲੋਂ, ਤੇ ਇਹਨਾਂ ਦਾ ਸਵਾਲ ਹੈਗਾ ਜੀ, ਹੈਲੋ ਕਿੱਦਾਂ ਵੀਰ ਜੀ, ਅਪੁਆਇੰਟਮੈਂਟ ਕਦੋਂ ਖੁੱਲੂਗੀ? ਤੇ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੀ ਅਪੁਆਇੰਟਮੈਂਟ ਹੈ ਹੁਣ ਜਲਦੀ ਓਪਨ ਹੋ ਰਹੀ ਆ, ਤੇ ਤੁਸੀਂ ਕੋਈ ਵੀ ਜਿਹੜਾ ਆਪਣੇ ਕਿਸੇ ਵੀ ਬੰਦੇ ਨਾਲ ਜਿਹੜਾ ਸੰਪਰਕ ਕਰਕੇ ਰੱਖਿਓ ਜਿਹੜਾ ਬੰਦਾ ਤੁਹਾਨੂੰ ਅਪੁਆਇੰਟਮੈਂਟ ਲੈ ਦੇਵੇ। ਤੇ ਹੁਣ ਜਿਹੜੀ ਆ ਜਲਦੀ ਇਹ ਅਪੁਆਇੰਟਮੈਂਟ ਖੁੱਲ੍ਹ ਰਹੀ ਆ, ਤੇ ਤੁਹਾਡਾ ਜਿਹੜਾ ਨੂਲਾ ਉਸਤਾ ਉਹ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਅਪੁਆਇੰਟਮੈਂਟ ਲੈਣ ਦੇ ਲਈ, ਕਿਉਂਕਿ ਨੂਲੇ ਉਸਤੇ ਦਾ ਨੰਬਰ ਭਰ ਕੇ ਫੇਰ ਹੀ ਤੁਹਾਨੂੰ ਜਿਹੜੀ ਇਸ ਵਾਰ ਅਪੁਆਇੰਟਮੈਂਟ ਉਹ ਮਿਲਣੀ ਆ। ਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹੈਗੇ ਜੀ। ਅਗਲਾ ਕਮੈਂਟ ਹੈਗਾ ਲਵਪ੍ਰੀਤ ਸਿੰਘ ਵੱਲੋਂ, ਤੇ ਇਹ ਕਹਿ ਰਹੇ ਹੈਗੇ ਆ, ਭਾਜੀ ਵਰੋਨਾ ਤੋਂ ਡੋਮੈਸਟਿਕ ਪੇਪਰ 21 ਮਾਰਚ ਨੂੰ ਜਿਹੜੇ ਭਰ ਹੋਏ ਸੀਗੇ, ਤੇ ਟਾਈਮਿੰਗ ਇਹਨਾਂ ਦੀ ਹੈਗੀ ਆ 9:02 ਮਿੰਟ ਤੇ 30 ਸੈਕਿੰਡ। ਤੇ ਇਹ ਕਹਿ ਰਹੇ ਹੈਗੇ ਆ ਰਿਪਲਾਈ ਜ਼ਰੂਰ ਕਰਿਓ। ਤੇ ਦਸੰਬਰ ਨੂੰ ਵੀ ਜਿਹੜੇ ਇਹਨਾਂ ਨੇ ਪੇਪਰ ਭਰਾਏ ਸੀਗੇ 4 ਦਸੰਬਰ ਨੂੰ ਜਿਹੜੇ ਡੋਮੈਸਟਿਕ ਪੇਪਰ, ਤੇ ਉਸ ਵੇਲੇ ਦੀ ਟਾਈਮਿੰਗ ਹੈਗੀ ਆ ਜੀ 9:18 ਮਿੰਟ ਤੇ ਭਰ ਹੋਏ ਸੀਗੇ ਇਹਨਾਂ ਦੇ ਪੇਪਰ। ਤੇ ਦਸੰਬਰ ਵਾਲੇ ਪੇਪਰਾਂ ਦੀ ਜਿਹੜੀ ਇਹਨਾਂ ਦੀ ਟਾਈਮਿੰਗ ਕਾਫੀ ਲੇਟ ਆ, ਤੇ ਇਸ ਵਾਰ ਜਿਹੜੇ ਹੈਗੇ ਆ ਕਾਫੀ ਚਾਂਸ ਇਹਨਾਂ ਦੇ ਪੇਪਰ ਨਿਕਲਣ ਦੇ। ਤੇ ਜਿਹੜੇ ਇਹ 21 ਮਾਰਚ ਵਾਲੇ ਇਹਨਾਂ ਦੇ ਵਰੋਨਾ ਤੋਂ ਪੇਪਰ ਭਰ ਹੋਏ ਸੀਗੇ, ਮਾਰਚ ਵਾਲੇ 2024 ਵਾਲਾ ਕੋਟਾ ਹੈਗਾ ਜੀ 55, ਤੇ ਟਾਈਮਿੰਗ ਦੇ ਹਿਸਾਬ ਦੇ ਨਾਲ ਇਹਨਾਂ ਦੇ ਪੇਪਰ ਜਿਹੜੇ ਨਿਕਲਣ ਦੇ ਚਾਂਸ ਹੈਗੇ ਆ। ਬਾਕੀ ਡਿਪੈਂਡ ਕਰਦਾ ਕਿ ਕਿੰਨੇ ਕੁ ਲੋਕਾਂ ਨੇ ਉੱਥੋਂ ਜਿਹੜੇ ਹੋਰ ਪੇਪਰ ਭਰਾਏ ਹੋਊਗੇ। ਤੇ ਹਜੇ ਥੋੜ੍ਹਾ ਜਿਹਾ ਹੋਰ ਵੇਟ ਕਰ ਲਓ, ਤੁਹਾਡਾ ਏਜੰਟ ਜਿਹੜਾ ਤੁਹਾਨੂੰ ਦੱਸ ਦੂਗਾ ਕਿ ਤੁਹਾਡੇ ਪੇਪਰ ਜਿਹੜੇ ਆ ਕੋਟੇ ਵਿੱਚ ਆਏ ਆ ਜਾਂ ਨਹੀਂ ਆਏ। ਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹੈਗੇ ਜੀ। ਅਗਲਾ ਕਮੈਂਟ ਹੈਗਾ ਸਾਹਿਲਪ੍ਰੀਤ ਸਿੰਘ ਵੱਲੋਂ, ਤੇ ਇਹਨਾਂ ਦਾ ਕਮੈਂਟ ਹੈ ਕਰਮੋਨਾ ਤੋਂ ਡੋਮੈਸਟਿਕ ਪੇਪਰਾਂ ਦਾ ਕਿੰਨੇ ਮਿੰਟ ਤੱਕ ਜਿਹੜੇ ਇਹ ਕਹਿੰਦੇ ਹੈਗੇ ਆ ਪੇਪਰ ਕੋਟੇ ਦੇ ਅੰਦਰ ਆ ਚੁੱਕੇ ਹੋਊਗੇ। ਤਾਂ ਇਹ ਤਾਂ ਜਿਹੜਾ ਹਾਲੇ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪਊਗੀ, ਕਿਉਂਕਿ ਜਿਹੜੇ ਇਹ ਕੋਟੇ ਵਿੱਚ ਆਉਂਦੇ ਹੈਗੇ ਆ ਇਹ ਤੁਹਾਨੂੰ ਜਿਹੜਾ ਤੁਹਾਡਾ ਏਜੰਟ ਦੱਸ ਸਕਦਾ ਕਿ ਤੁਹਾਡੇ ਪੇਪਰ ਜਿਹੜੇ ਹੈਗੇ ਕੋਟੇ ਵਿੱਚ ਆਏ ਜਾਂ ਨਹੀਂ ਆਏ। ਤੇ ਇਹ ਸਾਰਾ ਜਿਹੜਾ ਹੈਗਾ ਤੁਹਾਡੀ ਟਾਈਮਿੰਗ ਦੇ ਉੱਤੇ ਡਿਪੈਂਡ ਹੁੰਦਾ, ਜਿੰਨੀ ਜਲਦੀ ਤੁਹਾਡੇ ਪੇਪਰ ਜਿਹੜੇ ਆ ਭਰ ਹੋਏ ਹੋਊਗੇ, ਕਲਿੱਕ ਹੋਏ ਹੋਊਗੇ, ਕਿਉਂਕਿ ਠੀਕ ਜਿਹੜੀਆਂ 9 ਵਜੇ ਇਹ ਸਾਈਟਾਂ ਓਪਨ ਹੋ ਜਾਂਦੀਆਂ ਪੇਪਰ ਕਲਿੱਕ ਕਰਨ ਦੇ ਲਈ, ਭਾਵੇਂ ਉਹ ਸਾਲ ਵਾਲੇ ਪੇਪਰ ਸੀ, ਭਾਵੇਂ ਡੋਮੈਸਟਿਕ ਸੀ, ਭਾਵੇਂ 9 ਮਹੀਨੇ ਵਾਲੇ ਸੀ। ਤੇ ਉਸ ਤੋਂ ਬਾਅਦ ਜਿੰਨੀ ਜਲਦੀ ਤੁਹਾਡੇ ਪੇਪਰ ਕਲਿੱਕ ਹੋਊਗੇ ਉਨੀ ਜ਼ਿਆਦਾ ਚਾਂਸ ਆ ਤੁਹਾਡੇ ਪੇਪਰ ਜਿਹੜੇ ਕੋਟੇ ਵਿੱਚ ਆਉਣ ਦੇ। ਤੇ ਜਿਹੜੇ ਡੋਮੈਸਟਿਕ ਪੇਪਰ ਆ ਹੁਣ ਜਿਹੜੀਆਂ ਮੇਲਾਂ ਆਉਣੀਆਂ ਸ਼ੁਰੂ ਹੋ ਗਈਆਂ, ਤੇ ਤੁਹਾਨੂੰ ਪਤਾ ਲੱਗ ਜਾਣਾ, ਤੁਹਾਡਾ ਏਜੰਟ ਤੁਹਾਨੂੰ ਦੱਸ ਦੂਗਾ ਕਿ ਪੇਪਰ ਤੁਹਾਡੇ ਆ ਕੋਟੇ ਵਿੱਚ ਆਏ ਆ ਜਾਂ ਨਹੀਂ ਆਏ। ਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹੈਗੇ ਜੀ। ਅਗਲਾ ਕਮੈਂਟ ਹੈਗਾ ਦਲਵੀਰ ਸਿੰਘ ਵੱਲੋਂ, ਤੇ ਇਹਨਾਂ ਦਾ ਕਮੈਂਟ ਹੈਗਾ, ਭਾਜੀ ਮੇਰੇ ਬ੍ਰਦਰ ਦੇ ਸਾਲ ਵਾਲੇ ਪੇਪਰ ਭਰ ਹੋਏ ਸੀਗੇ 9:03 ਮਿੰਟ 'ਤੇ। ਤੇ ਇਹ ਕਹਿੰਦੇ ਹੈਗੇ ਆ ਐਮੀਲੀਆ ਰੋਮਾਨੀਆ ਸਿਟੀ ਤੋਂ ਜਿਹੜੇ ਇਹਨਾਂ ਦੇ ਪੇਪਰ ਕਲਿੱਕ ਹੋਏ ਸੀ। ਇਹ ਕਹਿੰਦੇ ਇੱਥੋਂ ਕਿੰਨਾ ਕੋਟਾ ਤੇ ਕਿੰਨੇ ਚਾਂਸ ਹੈ ਜਿਹੜੇ ਪੇਪਰ ਨਿਕਲਣ ਦੇ। ਤੇ ਆਪਾਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਐਮੀਲੀਆ ਰੋਮਾਨੀਆ ਇਹ ਇੱਕ ਸਟੇਟ ਆ, ਤੇ ਇਹਦੇ ਵਿੱਚ ਜਿਹੜੇ ਹੈਗੇ ਆ 9 ਜ਼ਿਲ੍ਹੇ ਹੋਰ ਆਉਂਦੇ ਆ। ਤੇ ਤੁਸੀਂ ਆਪਣਾ ਜਿਹੜਾ ਸਲਿੱਪ ਜੇਕਰ ਤੁਹਾਨੂੰ ਤੁਹਾਡੇ ਏਜੰਟ ਨੇ ਦਿੱਤੀ ਉਹ ਤਾਂ ਉਹਦੇ ਮੂਹਰੇ ਜਿਹੜਾ ਹੈਗਾ ਉੱਤੇ ਲਿਖਿਆ ਹੋਊਗਾ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਉਹਦੇ ਪੇਪਰ ਭਰ ਹੋਏ ਆ। ਤੇ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ, ਤੁਹਾਨੂੰ ਨਹੀਂ ਦੇਖਣੀ ਆਉਂਦੀ ਸਲਿੱਪ, ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ ਉੱਤੇ ਭੇਜ ਸਕਦੇ ਆ, ਕਿਉਂਕਿ ਜਿਹੜੀ ਇਹ ਐਮੀਲੀਆ ਰੋਮਾਨੀਆ ਹੈਗੀ ਆ ਇਹ ਹੈਗੀ ਆ ਇੱਕ ਸਟੇਟ, ਤੇ ਇਹਦੇ ਵਿੱਚ 9 ਜ਼ਿਲ੍ਹੇ ਆਉਂਦੇ ਆ। ਤੇ ਉਹ ਜ਼ਿਲ੍ਹੇ ਦਾ ਤੁਸੀਂ ਸਾਨੂੰ ਪਤਾ ਕਰਕੇ ਦੱਸਿਓ ਕਿ ਤੁਹਾਡਾ ਜਿਹੜਾ ਜ਼ਿਲ੍ਹਾ ਕਿੱਥੋਂ ਆ। ਤੇ ਉਸ ਤੋਂ ਬਾਅਦ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਜਿਹੜੀ ਆਪਣੀ ਸਲਿੱਪ ਇਹ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਭੇਜ ਸਕਦੇ ਆ, ਤੇ ਆਪਾਂ ਜਿਹੜਾ ਫਿਰ ਤੁਹਾਨੂੰ ਦੇਖ ਕੇ ਦੱਸ ਦੇਵਾਂਗੇ।
ਤੇ ਉਸ ਤੋਂ ਬਾਅਦ ਹੈਗਾ ਜੀ ਅਗਲਾ ਕਮੈਂਟ। ਅਗਲਾ ਕਮੈਂਟ ਹੈਗਾ ਰਮਨ ਕੁਮਾਰ ਵੱਲੋਂ, ਤੇ ਇਹ ਕਹਿੰਦੇ ਹੈਗੇ ਆ, ਵੀਰ ਜੀ, ਜੇ ਕੋਈ ਫਸਟ ਟਾਈਮ ਇਟਲੀ ਆਉਂਦਾ ਏਅਰਪੋਰਟ 'ਤੇ, ਤੇ ਜੇਕਰ ਉਹਨੂੰ ਕੋਈ ਰਿਸ਼ਤੇਦਾਰ ਜਾਂ ਫਰੈਂਡ ਲੈਣ ਨਾ ਆਵੇ ਤਾਂ ਉਹਨੂੰ ਕੀ ਕਰਨਾ ਚਾਹੀਦਾ ਆ? ਇਸ ਬਾਰੇ ਵੀ ਜਿਹੜੀ ਵੀਡੀਓ ਜ਼ਰੂਰ ਬਣਾਇਓ। ਤੇ ਬਿਲਕੁਲ ਕਾਫੀ ਇਹਨਾਂ ਦੀ ਬਹੁਤ ਜ਼ਿਆਦਾ ਇਹਨਾਂ ਦੀ ਇੰਪੋਰਟੈਂਟ ਗੱਲ ਆ, ਕਿਉਂਕਿ ਆਪਣੇ ਵੀਰਾਂ ਦੇ ਹੁਣ ਜ਼ਿਆਦਾਤਰ ਦਿਮਾਗ ਦੇ ਵਿੱਚ ਇੱਕੋ ਗੱਲ ਚੱਲ ਰਹੀ ਆ ਕਿ ਪੇਪਰ ਜਿਹੜੇ ਆ ਸਾਡੇ ਨਿਕਲ ਜਾਣ, ਪੇਪਰ ਨਿਕਲ ਜਾਣ, ਕਿਉਂਕਿ ਉਸ ਤੋਂ ਬਾਅਦ ਦੀ ਅਸੀਂ ਨਹੀਂ ਸੋਚਦੇ। ਅਸੀਂ ਸਿਰਫ ਇੱਕ ਚੀਜ਼ ਨੂੰ ਹੀ ਸੋਚ ਰਹੇ ਹਾਂ ਇਸ ਵਕਤ ਕਿ ਸਾਡੇ ਜਿਹੜੇ ਪੇਪਰ ਨਿਕਲ ਜਾਣ, ਤੇ ਉਸ ਤੋਂ ਬਾਅਦ ਜਿਹੜੀਆਂ ਪ੍ਰੋਬਲਮ ਆਉਣੀਆਂ, ਜਿਵੇਂ ਕਿ ਕੰਮ ਨੂੰ ਲੈ ਕੇ ਪ੍ਰੋਬਲਮ ਆਉਂਦੀ ਆ, ਰਹਿਣ ਸਹਿਣ ਦੇ ਵਿੱਚ ਪ੍ਰੋਬਲਮ ਆਉਂਦੀ ਆ। ਤੇ ਕਈ ਵਾਰ ਆਪਾਂ ਜਿਹੜੀ ਆ ਇਹਦੇ ਉੱਤੇ ਵੀਡੀਓ ਵੀ ਬਣਾਈ ਹੈਗੀ ਆ, ਤਾਂ ਤੁਸੀਂ ਜਾ ਕੇ ਪਹਿਲੇ ਵਾਲੀਆਂ ਵੀਡੀਓ ਜਿਹੜੀਆਂ ਉਹ ਵੀ ਚੈੱਕ ਕਰ ਸਕਦੇ ਆ। ਤੇ ਜਿਹੜੇ ਵੀਰ ਆਪਣੇ ਨਵੇਂ ਆ ਰਹੇ ਆ, ਤੇ ਆਪਾਂ ਉਹਨਾਂ ਨੂੰ ਹਮੇਸ਼ਾ ਇੱਕ ਸਲਾਹ ਦੇਈਦੀ ਆ ਕਿ ਜਿਹੜੇ ਵੀ ਵੀਰ ਆ ਰਹੇ ਆ, ਜਾਂ ਤਾਂ ਜਿਹੜੇ ਉਹ ਆਪਣੇ ਏਜੰਟ ਦੇ ਨਾਲ ਗੱਲ ਕਰ ਲੈਣ ਆਪਣੇ ਕੰਮ 'ਤੇ ਲਵਾਉਣ ਦੇ ਲਈ, ਤੇ ਜਾਂ ਫਿਰ ਉਹ ਕੋਈ ਆਪਣਾ ਰਿਸ਼ਤੇਦਾਰ ਜਾਂ ਕੋਈ ਆਪਣਾ ਫਰੈਂਡ ਜਾਂ ਕੋਈ ਇੱਦਾਂ ਦਾ ਕੋਈ ਲੱਭ ਕੇ ਆਵੇ ਜਿਹੜਾ ਤੁਹਾਨੂੰ ਅੱਗੇ ਆ ਕੇ ਸਾਂਭ ਲਵੇ, ਕਿਉਂਕਿ ਇੱਥੇ ਬੇਗਾਨਾ ਮੁਲਕ ਆ, ਇੱਥੇ ਵਾਲੇ ਜਿਹੜੇ ਲੋਕ ਆ ਉਹ ਤਾਂ ਤੁਹਾਨੂੰ ਬਿਲਕੁਲ ਨਹੀਂ ਪੁੱਛਣਗੇ। ਤੇ ਜੇਕਰ ਤੁਹਾਡਾ ਕੋਈ ਇੱਥੇ ਰਿਸ਼ਤੇਦਾਰ ਆ, ਫਰੈਂਡ ਆ ਜਾਂ ਤੁਹਾਡਾ ਏਜੰਟ ਆ ਜਿਹਦੇ ਕੋਲ ਤੁਸੀਂ ਪੇਪਰ ਭਰਾਏ ਹੁੰਦੇ ਆ, ਤੇ ਜੇਕਰ ਉਹ ਤੁਹਾਨੂੰ ਕੰਮ 'ਤੇ ਲਵਾ ਦਿੰਦਾ ਤਾਂ ਹੌਲੀ ਹੌਲੀ ਜਿਹੜਾ ਤੁਹਾਡੀ ਸਾਰੀ ਸੈਟਿੰਗ ਆ ਜਾਂਦੀ ਆ। ਤੇ ਇਸ ਕਰਕੇ ਤੁਸੀਂ ਇੰਡੀਆ ਤੋਂ ਜਦ ਵੀ ਆਉਂਦੇ ਹੁੰਦੇ ਆ ਤਾਂ ਤੁਸੀਂ ਕਿਸੇ ਨਾਲ ਸੰਪਰਕ ਜਿਹੜਾ ਜ਼ਰੂਰ ਕਰਕੇ ਆਇਆ ਕਰੋ। ਤੇ ਇਸ ਤੋਂ ਬਾਅਦ ਹੁਣ ਵੱਧਦੇ ਹੈਗੇ ਜੀ ਆਪਾਂ ਅਗਲੇ ਕਮੈਂਟ ਵੱਲ। ਅਗਲਾ ਕਮੈਂਟ ਹੈਗਾ ਵੀਰ ਰਾਜਪੂਤ ਵੱਲੋਂ, ਤੇ ਇਹਨਾਂ ਦਾ ਕਮੈਂਟ ਹੈਗਾ, ਲੇਜੇ ਤੋਂ ਕਿੰਨਾ ਕੋਟਾ ਹੈ 1 ਸਾਲ ਵਾਲੇ ਪੇਪਰਾਂ ਦਾ? ਤੇ ਜੇਕਰ ਹੁਣ ਆਪਾਂ ਦੇਖ ਲਈਏ, ਲੇਜੇ ਦਾ 1 ਸਾਲ ਵਾਲੇ ਪੇਪਰਾਂ ਦਾ ਕੋਟਾ ਹੈਗਾ ਜੀ 130, ਤੇ ਜਿਹੜੇ ਵੀਰਾਂ ਨੇ ਡੋਮੈਸਟਿਕ ਪੇਪਰ ਭਰਾਇਆ ਵਾ ਉਹਦਾ ਲੇਜੇ ਤੋਂ ਕੋਟਾ ਹੈਗਾ ਜੀ 120, ਤੇ ਸਾਲ ਵਾਲਿਆਂ ਦਾ ਹੈਗਾ 130। ਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹੈਗੇ ਜੀ। ਅਗਲਾ ਕਮੈਂਟ ਹੈਗਾ ਭੁਪਿੰਦਰ ਸਿੰਘ ਵੱਲੋਂ, ਤੇ ਇਹਨਾਂ ਦਾ ਕਮੈਂਟ ਹੈਗਾ, ਭਾਜੀ ਮੈਂ 18 ਮਾਰਚ 2024 ਨੂੰ ਪੇਪਰ ਭਰੇ ਸੀਗੇ ਸਲੇਰਨੋ ਤੋਂ, ਤੇ ਟਾਈਮਿੰਗ ਹੈਗੀ ਆ 9:04। ਤੇ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਲੇਰਨੋ, ਨਾਪੋਲੀ ਤੇ ਬਾਰੀ ਦਾ ਜਿਹੜਾ ਕਾਫੀ ਕੋਟਾ ਹੈ, ਤੇ ਕਾਫੀ ਇੱਥੋਂ ਪੇਪਰ ਭਰੇ ਜਾਂਦੇ ਆ, ਤੇ ਕਾਫੀ ਚਾਂਸ ਹੁੰਦੇ ਇੱਥੋਂ ਪੇਪਰ ਨਿਕਲਣ ਦੇ। ਤੇ ਸਲੇਰਨੋ ਦਾ ਜਿਹੜਾ ਸਾਲ ਵਾਲੇ ਪੇਪਰਾਂ ਦਾ ਕੋਟਾ ਹੈਗਾ ਉਹ ਹੈਗਾ ਜੀ 1600, ਤੇ ਜਿਹੜੇ ਆਪਣੇ ਵੀਰਾਂ ਨੇ ਡੋਮੈਸਟਿਕ ਪੇਪਰ ਭਰਾਏ ਹੋਆ ਸਲੇਰਨੋ ਤੋਂ, ਉਹਦਾ ਕੋਟਾ ਹੈਗਾ ਜੀ 200। ਤੇ ਕਾਫੀ ਚਾਂਸ ਆ ਤੁਹਾਡੇ ਪੇਪਰ ਨਿਕਲਣ ਦੇ, ਤੇ ਹਜੇ ਥੋੜ੍ਹੀ ਜਿਹੀ ਹੋਰ ਵੇਟ ਕਰ ਲਓ, ਜਿਹੜੇ ਪੇਪਰ ਇਹ ਨਿਕਲਣੇ ਸ਼ੁਰੂ ਹੋ ਜਾਣੇ ਸਾਲ ਵਾਲੇ। ਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹੈਗੇ ਜੀ। ਅਗਲਾ ਕਮੈਂਟ ਹੈ ਗੁਰਤੇਜ ਸਿੰਘ ਵੱਲੋਂ, ਤੇ ਇਹਨਾਂ ਦਾ ਕਮੈਂਟ ਹੈਗਾ, ਵੀਰ ਜੀ 21 ਮਾਰਚ ਨੂੰ CR ਤੋਂ ਪੇਪਰ ਜਿਹੜੇ ਭਰ ਹੋਏ ਸੀਗੇ 9:04:42 ਤੇ, ਤੇ ਇਹ ਕਹਿੰਦੇ ਹੈਗੇ ਆ ਉਮੀਦ ਹੈਗੀ ਕੋਈ, ਆਨਸਰ ਦਿਓ। ਹਾਂਜੀ ਬਿਲਕੁਲ, ਹਜੇ ਜਿਹੜੇ ਇਹ ਡੋਮੈਸਟਿਕ ਪੇਪਰ ਤੁਹਾਡੇ ਭਰ ਹੋਏ ਸੀ, ਹਜੇ ਇਹ ਪੇਪਰ ਜਿਹੜੇ ਨਿਕਲਣੇ ਨਹੀਂ ਸ਼ੁਰੂ ਹੋਏ, ਤੇ ਇਹ ਜਿਹੜੇ ਪੇਪਰ ਆ ਹੌਲੀ ਹੌਲੀ ਜਿਹੜੀ ਆ ਮੇਲਾਂ ਆਉਣੀਆਂ ਸ਼ੁਰੂ ਹੋ ਗਈਆਂ ਆ ਤੁਹਾਡੇ ਮਾਲਕ ਨੂੰ ਜਿਹਨੇ ਤੁਹਾਡੇ ਪੇਪਰ ਭਰੇ ਹੋ ਆ। ਤੇ ਟਾਈਮਿੰਗ ਤੁਹਾਡੀ ਬਹੁਤ ਵਧੀਆ, ਤੇ ਤੁਹਾਡੇ ਜਿਹੜੇ ਪੇਪਰ ਆ ਇਹ ਕਸੇਰਤੇ ਤੋਂ ਭਰ ਹੋਏ ਆ। ਤੇ ਜੇਕਰ ਆਪਾਂ ਦੇਖ ਲਈਏ ਕਸੇਰਤੇ ਦਾ ਜਿਹੜਾ ਕੋਟਾ ਆ ਡੋਮੈਸਟਿਕ ਪੇਪਰਾਂ ਦਾ, ਅਤੇ ਉਹ ਹੈਗਾ 123। ਅਤੇ ਤੁਹਾਡੀ ਟਾਈਮਿੰਗ ਦੇ ਹਿਸਾਬ ਦੇ ਨਾਲ ਥੋੜ੍ਹਾ ਠੀਕ ਆ, ਕਿਉਂਕਿ ਕਾਫੀ ਆਪਣੇ ਜਿਹੜੇ ਵੀਰ ਭਰਾ ਆ ਕਾਫੀ ਪੇਪਰ ਭਰਾਇਓ ਆ ਕਸੇਰਤੇ ਤੋਂ ਵੀ। ਅਤੇ ਜਿਹੜੇ ਡੋਮੈਸਟਿਕ ਪੇਪਰ ਆ ਹੁਣ ਜਲਦੀ ਜਿਹੜੇ ਨਿਕਲਣੇ ਸ਼ੁਰੂ ਹੋ ਜਾਣੇ ਆ, ਥੋੜ੍ਹੀ ਜਿਹੀ ਤੁਸੀਂ ਹੋਰ ਵੇਟ ਕਰ ਲਓ। ਅਤੇ ਇਸ ਤੋਂ ਬਾਅਦ ਹੁਣ ਦੇਖ ਲੈਂਦੇ ਹੈਗੇ ਆ ਜੀ ਅਗਲਾ ਕਮੈਂਟ। ਅਗਲਾ ਕਮੈਂਟ ਹੈਗਾ ਮੋਸ਼ਨ ਐਡਿਟ ਰੂਮ ਵੱਲੋਂ, ਅਤੇ ਇਹਨਾਂ ਦਾ ਕਮੈਂਟ ਹੈਗਾ, ਭਾਜੀ italy ਵਿੱਚ ਸਟਿਚਿੰਗ ਦਾ ਕੰਮ ਔਰ ਐਮਬੋਡਰੀ ਦਾ ਕੰਮ ਜਿਹੜਾ ਉਹ ਮਿਲ ਜਾਂਦਾ ਆ, ਅਤੇ ਕਹਿੰਦੇ ਹੈਗੇ ਆ ਕਿੰਨੀ ਸੈਲਰੀ ਮਿਲ ਜਾਂਦੀ ਆ। ਅਤੇ ਕੰਮ ਤੁਹਾਨੂੰ ਜਿਹੜਾ ਹੈਗਾ italy ਦੇ ਵਿੱਚ ਹਰੇਕ ਮਿਲ ਸਕਦਾ ਆ, ਪਰ ਜਦੋਂ ਤੁਸੀਂ ਇੱਥੇ ਨਵੇਂ ਨਵੇਂ ਆਉਂਦੇ ਆ ਤੁਹਾਨੂੰ ਉਹੀ ਕੰਮ ਕਰਨਾ ਪੈਂਦਾ ਹੈ ਜਿਹੜੇ ਕਿ italy ਦੇ ਵਿੱਚ ਜ਼ਿਆਦਾਤਰ ਚੱਲਦੇ ਆ, ਕਿਉਂਕਿ ਜਦੋਂ ਤੁਸੀਂ ਕਿਸੇ ਹੋਰ ਦੇਸ਼ ਦੇ ਵਿੱਚ ਜਾਂਦੇ ਆ ਤਾਂ ਜਿਹੜਾ ਕੰਮ ਉਹ ਤੁਹਾਡੇ ਹਿਸਾਬ ਦੇ ਨਾਲ ਨਹੀਂ ਹੁੰਦਾ, ਉਹ ਕੰਮ ਜਿਹੜਾ ਆ ਉੱਥੇ ਕਿਸ ਤਰੀਕੇ ਦੇ ਕੰਮ ਚੱਲਦੇ ਆ ਉਹਦੇ ਹਿਸਾਬ ਦੇ ਨਾਲ ਜਿਹੜੇ ਉੱਥੇ ਕੰਮ ਕੀਤੇ ਜਾਂਦੇ ਆ। ਅਤੇ ਜੇਕਰ ਹੁਣ ਮੈਂ ਤੁਹਾਨੂੰ ਕਹਿ ਦੇਵਾਂ ਕਿ ਇੱਥੋਂ ਕਿ ਹਾਂ ਵੀ ਤੁਸੀਂ ਕੋਈ ਵੀ ਕੰਮ ਕਰ ਲਓ, ਇੱਦਾਂ ਹੋ ਜੂਗੀ, ਇੱਦਾਂ ਹੋ ਜੂਗੀ, ਇੱਦਾਂ ਨਹੀਂ ਹੁੰਦੀ, ਕਿਉਂਕਿ ਹੌਲੀ ਹੌਲੀ ਜਿਹੜਾ ਤੁਸੀਂ ਕਿਤੇ ਵੀ ਨਵੀਂ ਥਾਂ 'ਤੇ ਜਾਂਦੇ ਆ ਹੌਲੀ ਹੌਲੀ ਤੁਹਾਨੂੰ ਐਡਜਸਟ ਕਰਨਾ ਪੈਂਦਾ। ਹੌਲੀ ਹੌਲੀ ਤੁਸੀਂ ਜਾ ਕੇ ਆਪਣੇ ਉੱਥੇ ਪੈਰ ਜਮਾਉਂਗੇ, ਤੁਸੀਂ ਲੈਂਗੁਏਜ ਸਿੱਖੋਗੇ, ਤੁਸੀਂ ਪੱਕੇ ਹੋਵੋਗੇ, ਉਸ ਤੋਂ ਬਾਅਦ ਜਾ ਕੇ ਤੁਸੀਂ ਕੋਈ ਵੀ ਆਪਣਾ ਕੰਮ ਕਰ ਸਕਦੇ ਆ। ਅਤੇ ਜੇਕਰ ਜਦੋਂ ਤੁਸੀਂ ਨਵੇਂ ਆਉਂਦੇ ਆ ਤੁਹਾਨੂੰ ਉਹੀ ਕੰਮ ਕਰਨਾ ਪੈਂਦਾ ਹੈ ਜਿਹੜਾ ਇੱਥੇ ਚੱਲਦਾ ਹੁੰਦਾ, ਜਿਵੇਂ ਕਿ ਇੱਥੇ ਡੇਅਰੀ ਫਾਰਮ ਦੇ ਕੰਮ ਕਾਫੀ ਚੱਲਦੇ ਆ, ਤੁਸੀਂ ਕੋਈ ਹੋਰ ਜਿਵੇਂ ਕਿ ਆਪਣਾ ਖੇਤੀਬਾੜੀ ਦਾ ਕੰਮ ਕਰ ਸਕਦੇ ਆ, ਅਤੇ ਹੋਰ ਜੇਕਰ ਤੁਸੀਂ ਫੈਕਟਰੀ ਵਗੈਰਾ ਵਿੱਚ ਕੰਮ ਕਰਨਾ ਉੱਥੇ ਲਈ ਤੁਹਾਨੂੰ ਜਿਹੜੇ ਆ ਉਹ italy ਦੇ ਪੇਪਰ ਤੁਹਾਡੇ ਕੋਲ ਹੋਣੇ ਚਾਹੀਦੇ ਆ। ਅਤੇ ਬਾਕੀ ਹੋਰ ਵੀ ਜਿਹੜੇ ਆ, ਜੇਕਰ ਆਪਣਾ ਕੋਈ ਵੀਰਾ ਭਰਾ ਜਿਹੜਾ ਆ ਗੱਡੀ ਚਲਾਉਣਾ ਚਾਹੁੰਦਾ, ਟਰੱਕ ਚਲਾਉਣਾ ਚਾਹੁੰਦਾ, ਉਹਦੇ ਲਈ ਤੁਹਾਡੇ ਕੋਲ ਲਾਇਸੈਂਸ ਹੋਣਾ ਚਾਹੀਦਾ ਆ। ਅਤੇ ਇਸ ਦੇ ਨਾਲ ਨਾਲ ਤੁਸੀਂ ਜਿਹੜਾ ਹੌਲੀ ਹੌਲੀ italy ਦੇ ਵਿੱਚ ਆ ਕੇ ਸੈੱਟ ਹੁੰਦੇ ਆ ਕਿਸੇ ਵੀ ਯੂਰਪ ਕੰਟਰੀ ਦੇ ਵਿੱਚ। ਅਤੇ ਇੱਦਾਂ ਨਹੀਂ ਹੈ ਕਿ ਤੁਸੀਂ ਯਕਦਮ ਆਉਂਦੇ ਆ ਤਾਂ ਤੁਸੀਂ ਕਹਿੰਦੇ ਕਿ ਅਸੀਂ ਆਹ ਵਾਲਾ ਕੰਮ ਕਰ ਲਵਾਂਗੇ, ਆਹ ਵਾਲਾ ਕੰਮ ਕਰ ਲਵਾਂਗੇ, ਅਤੇ ਇੱਦਾਂ ਨਹੀਂ ਹੁੰਦੀ। ਹੌਲੀ ਹੌਲੀ ਤੁਸੀਂ ਲੈਂਗੁਏਜ ਸਿੱਖੋਗੇ, ਤੁਸੀਂ ਪੱਕੇ ਹੋਵੋਗੇ, ਉਸ ਤੋਂ ਬਾਅਦ ਜਾ ਕੇ ਤੁਸੀਂ ਜਿਹੜਾ ਕੋਈ ਵੀ ਕੰਮ ਕਰ ਸਕਦੇ ਆ। ਅਤੇ ਇੱਦਾਂ ਨਹੀਂ ਹੈਗਾ ਕਿ ਕੋਈ ਤੁਹਾਨੂੰ ਕੰਮ ਨਹੀਂ ਮਿਲੂਗਾ, ਕੰਮ ਇੱਥੇ ਸਾਰੇ ਹੀ ਹੈਗੇ ਆ, ਪਰ ਥੋੜ੍ਹਾ ਜਿਹਾ ਟਾਈਮ ਲੱਗਦਾ। ਤੁਸੀਂ ਇਹ ਚੀਜ਼ ਨੂੰ ਸੋਚ ਕੇ ਚੱਲਿਆ ਕਰੋ, ਕਿਉਂਕਿ ਇੱਦਾਂ ਹੁੰਦਾ ਕਈ ਵਾਰ ਤੁਸੀਂ ਕਿਸੇ ਦੇ ਮਗਰ ਵੀ ਲੱਗ ਜਾਂਦੇ ਆ, ਕਈ ਵਾਰ ਕਹਿ ਦਿੰਦੇ ਕਿ ਇੱਥੇ ਇੰਨੇ ਪੈਸੇ ਬਣਦੇ ਆ, ਇੱਥੇ ਇੱਦਾਂ ਹੋ ਜਾਂਦੀ ਆ, ਅਤੇ ਯਕਦਮ ਜਿਹੜਾ ਇੰਨਾ ਕੁਛ ਨਹੀਂ ਬੰਦੇ ਦੀ ਜ਼ਿੰਦਗੀ ਦੇ ਵਿੱਚ ਚੇਂਜ ਹੁੰਦਾ। ਹੌਲੀ ਹੌਲੀ ਤੁਸੀਂ ਜਿਹੜਾ ਐਡਜਸਟ ਕਰਦੇ ਆ ਆਪਣੇ ਆਪ ਨੂੰ, ਜਦੋਂ ਤੁਸੀਂ ਨਵੀਂ ਥਾਂ 'ਤੇ ਜਾਂਦੇ ਆ ਅਤੇ ਹੌਲੀ ਹੌਲੀ ਤੁਸੀਂ ਉਹਦੇ ਹਿਸਾਬ ਦੇ ਨਾਲ ਢਲਣਾ ਸ਼ੁਰੂ ਹੁੰਦੇ ਆ। ਅਤੇ ਬਾਕੀ ਜਿਹੜੇ ਕੰਮਾਂ ਦੇ ਜੇ ਆਪਾਂ ਗੱਲ ਕਰ ਲਈਏ, ਕੰਮ ਜਿਹੜੇ ਹੈਗੇ ਆ, ਮੈਂ ਤੁਹਾਨੂੰ ਸੱਚੀ ਗੱਲ ਦੱਸ ਦਿੰਦਾ ਕਿ ਕੰਮ ਜਿਹੜੇ ਹੈਗੇ ਆ ਕਈ ਵੀਰ ਇੱਦਾਂ ਦੇ ਆ ਜਿਨ੍ਹਾਂ ਨੂੰ ਹਜੇ ਆਇਆਂ ਨੂੰ ਵੀ ਇੱਥੇ 7-7 8-8 ਮਹੀਨੇ ਹੋ ਗਏ, ਉਹਨਾਂ ਨੂੰ ਹਜੇ ਕੋਈ ਵੀ ਕੰਮ ਨਹੀਂ ਮਿਲ ਰਿਹਾ। ਆਪਣੀ ਪਸੰਦ ਦਾ ਤਾਂ ਚਲੋ ਆਪਾਂ ਕੀ ਕਹਿਣਾ, ਕੋਈ ਵੀ ਕੰਮ ਉਹਨਾਂ ਨੂੰ ਜਿਹੜਾ ਨਹੀਂ ਮਿਲ ਰਿਹਾ ਅਤੇ 7-7 8 ਮਹੀਨੇ ਤੋਂ ਉਹ ਵਿਹਲੇ ਬੈਠੇ ਆ। ਅਤੇ ਕਾਫੀ ਆਪਣੇ ਵੀਰਾਂ ਭਰਾਵਾਂ ਦੇ ਆਪਾਂ ਨੂੰ ਕਮੈਂਟ ਵੀ ਆਉਂਦੇ ਆ, ਮੈਸੇਜ ਵੀ ਆਉਂਦੇ ਕਿ ਉਹਨਾਂ ਨੂੰ ਕੰਮ ਦੀ ਲੋੜ ਹੁੰਦੀ ਆ। ਅਤੇ ਜਦੋਂ ਵੀ ਆਪਣੇ ਕੋਲ ਕੋਈ ਵੀ ਕੰਮ ਦੀ ਇਨਫੋਰਮੇਸ਼ਨ ਮਿਲਦੀ ਆ ਤਾਂ ਆਪਾਂ ਜਿਹੜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ। ਅਤੇ ਬਾਕੀ ਕਦੀ ਵੀ ਕਿਸੇ ਦੇ ਮਗਰ ਨਾ ਲੱਗਿਆ ਕਰੋ ਕਿ italy ਦੇ ਵਿੱਚ ਜਾਂ ਕਿਸੇ ਵੀ ਹੋਰ ਕੰਟਰੀ ਦੇ ਵਿੱਚ ਜਾ ਕੇ ਤੁਸੀਂ ਇੱਦਾਂ ਕਰ ਲੂੰਗੇ, ਤੁਸੀਂ ਇੱਦਾਂ ਕਰ ਲੂੰਗੇ, ਇੱਦਾਂ ਨਹੀਂ ਹੁੰਦੀ। ਅਤੇ ਹੌਲੀ ਹੌਲੀ ਜਿਹੜਾ ਬੰਦਾ ਆਪਣੇ ਆਪ ਨੂੰ ਐਡਜਸਟ ਕਰਦਾ ਆ।
ਹਾਂਜੀ, ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਤੁਸੀਂ ਕੋਈ ਆਪਣਾ ਵੀ ਸਵਾਲ ਜਵਾਬ ਪੁੱਛ ਸਕਦੇ ਆ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਉਹਨਾਂ ਨਾਲ ਜ਼ਰੂਰ ਸ਼ੇਅਰ ਕਰ ਦਿਆ ਕਰੋ ਜਿਹੜੇ ਇਟਲੀ ਆਉਣਾ ਚਾਹੁੰਦੇ ਆ। ਤੇ ਲੈਂਗੁਏਜ ਸਿੱਖਣ ਦੇ ਲਈ ਆਪਣਾ ਇੱਕ ਚੈਨਲ ਆਪਾਂ ਸਪੈਸ਼ਲ ਤੁਹਾਡੇ ਲਈ ਬਣਾਇਆ ਆ, ਜਿਹਦਾ ਲਿੰਕ ਆਪਾਂ ਪਾ ਦਿੱਤਾ ਡਿਸਕ੍ਰਿਪਸ਼ਨ ਦੇ ਵਿੱਚ, ਤੇ ਨਾਮ ਉਸ ਚੈਨਲ ਦਾ ਹੈਗਾ ਜੀ ਇਟਾਲੀਅਨ ਪੰਜਾਬੀ, ਤੇ ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਿਓ। ਤੇ ਹੁਣ ਜਲਦੀ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਵਿੱਚ।